ਹੋਰ ਚਾਚੀ, ਫਿਰ ਕੀ ਕਰਦੇ ਆਏ ਆ?
ਕੁਛ ਨਹੀਂ ਪੁੱਤ, ਮੈਂ ਗਈ ਸੀ ਸੈਰ ਕਰਨ।
ਅੱਛਾ।
ਹਵਾ ਬੜੀ ਵਗਣ ਡਈ ਤੇ 2-4 ਦਿਨ ਹੋਏ ਮੇਰੇ ਕੋਲ ਜਾਇਆ ਹੀ ਨਹੀਂ ਗਿਆ।
ਅੱਛਾ, ਆਹੋ ਅੱਜ ਤੇ ਠੰਡਾ, ਆਹੋ ਅੱਜ ਤੇ ਠੰਡਾ।
ਗਰਮੀ ਦਾ ਕਰਕੇ। ਆ ਤੇ ਗਰਮੀ ਤੇ ਅੱਜ ਵੀ ਬੜੀ ਸੀ ਉਦਾਂ।
ਗਰਮ ਹਾਂ, ਆਹੋ ਹੁਣ ਜੇ ਵਗਣ ਲੱਗੀ ਹਵਾ ਵੀ।
ਤੇ ਹਾਂ। ਆਹ।
ਤੇ ਮੈਂ ਵੀ ਤਾਂ ਹੀ ਬਾਹਰ ਨਿਕਲ ਕੇ ਬੈਠੀ ਸੀਗੀ।
ਹਾਂ, ਤੇ ਮੈਨੂੰ ਰਾਹ ਵਿੱਚ ਚੇਤਾ ਆਇਆ ਆਉਂਦੀ ਨੂੰ, ਤੇ ਮੈਨੂੰ ਪਤਾ ਲੱਗਾ ਵੀ ਉਹਦੇ ਨੂੰ ਜੋਦਾ ਬਾਹਰ ਲੱਗਾ ਖੜਨ।
ਅੱਛਾ।
ਆਹੋ, ਤੇ ਮੈਨੂੰ ਬੜੀ ਖੁਸ਼ੀ ਹੋਈ।
ਆਹੋ ਚਲੋ ਵੱਡਿਆਂ ਨੂੰ ਖੁਸ਼ੀ ਹੁੰਦੀ ਆ।
ਤੇ ਮੈਂ ਆਖਿਆ ਚੱਲ ਮੈਂ ਜਾਨੀ ਆ ਤੇ ਮੈਨੂੰ ਚੇਤਾ ਨਾ ਭੁੱਲ ਜੇ, ਤੇ ਮੈਂ ਭਲਾ ਪੁੱਛ ਕੇ ਆਉਣੀ ਆ।
ਅੱਛਾ।
ਤੇ ਆਹ ਤੇ ਬਹੁਤ ਹੀ ਚੰਗਾ ਕਰਨ ਲੱਗਾ ਜੇ ਭਰਾ ਗਰੀਬ ਦੀ ਬਾਂਹ ਫੜੀ ਆ ਤੇ।
ਆਹੋ ਚਲੋ ਹਾਂ, ਭਰਾ ਭਰਾ ਦੀ ਫੜਦੇ ਹੀ ਆ।
ਆਹੋ, ਤੇ ਬੜਾ ਹੀ ਚੰਗਾ ਵਾ ਆ।
ਹੂੰ।
ਚਲੋ ਉਹਦੇ ਵੀ ਦਿਨ ਮੋੜ ਆਉਣਗੇ ਵਿਚਾਰੇ ਗਰੀਬ ਦੇ।
ਹਾਂਜੀ, ਅੱਗੇ ਪਰ ਹੁਣ ਮੁੰਡੇ ਦੇ ਕੰਮ ਕਰਨ ਤੇ ਡਿਪੈਂਡ ਕਰਦਾ ਵੀ ਕਰਦਾ ਕਿ ਨਹੀਂ ਕਰਦਾ, ਦਿਨ ਤਾਂ ਫੇਰ ਹੀ ਮੁੜਨੇ ਆ।
ਇੱਥੇ ਵੀ ਧੁੱਪੇ ਛਾਵੇਂ ਵਿਚਾਰਾ ਤੁਰਿਆ ਫਿਰਦਾ ਵਾ ਕਿ ਰਾਤ ਉੱਠ ਉੱਠ ਕੇ ਪਾਣੀ ਲਾਉਂਦਾ ਤੇ ਧੁੱਪੇ ਛਾਵੇਂ ਕਦੀ ਨੱਕਾ ਬੰਨ, ਕਦੀ ਉਹਨਾਂ ਦੇ ਬੰਨੇ ਲਿੰਬ ਕੱਦੂ ਹੋਏ ਆ।
ਹਾਂ, ਪਰ ਇਹ ਆ ਨਾ ਵੀ ਇੱਥੇ ਆਪਣਾ ਕੰਮ ਆ, ਜਦੋਂ ਜੀ ਕਰਦਾ ਬੰਦਾ ਬਹਿ ਜਾਂਦਾ ਵਾ, ਉੱਥੇ ਤੇ ਕਿਸੇ ਦੇ ਅਧੀਨ ਹੀ ਕੰਮ ਕਰਨਾ ਪੈਣਾ ਨਾ, ਦਿਹਾੜੀਆਂ ਹੀ ਆ ਉੱਥੇ।
ਤੇ ਕੋਈ ਨੀ, ਫੇਰ ਉੱਥੇ ਜਾ ਕੇ ਵੀ ਰੁਟੀਨ ਹੋ ਜਾਂਦੀ ਬੱਚੇ ਨੂੰ। ਜਦੋਂ ਪੈਸੇ ਦਿਸਣ ਨਾ ਗਾੜੀ ਤੇ ਨਿਆਣਾ ਆਪੇ ਉੱਠ ਖਲੋਂਦਾ ਹੁੰਦਾ ਵਾ।
ਹੂੰ।
ਹੂੰ।
ਚਲੋ ਹੋਰ ਮਨਪ੍ਰੀਤ ਹੋਣੀ ਠੀਕ ਹੀ?
ਚਲੋ ਚੰਗਾ ਹੀ ਆ। ਹਾਂ, ਠੀਕ ਵਾ, ਉਹ ਵੀ ਅੰਦਰ ਵੜੇ ਸੀਗੇ।
ਅੱਛਾ। ਆਹੋ ਮੈਂ ਕਿਹਾ ਕਦੇ ਵੇਖੇ ਨੀ ਬਾਹਰ ਨਿਕਲੇ ਨਾ।
ਗਰਮੀ ਬੜੀ ਆ ਤੇ ਫਿਰ ਕੀ ਕਰਨਾ ਬਾਹਰ ਨਿਕਲ ਕੇ।
ਹਾਂ।
ਤੇ ਮੈਂ ਤੇ ਨਿਕਲ ਆਉਂਦੀ ਹੁੰਦੀ ਆ ਵੇਲੇ, ਮੇਰਾ ਨੀ ਅੰਦਰ ਜੀ ਲੱਗਦਾ।
ਆਹੋ, ਜਿਹੜੇ ਸਿਆਣੇ ਉਹਨਾਂ ਦਾ ਨੀ ਦਿਲ ਲੱਗਦਾ ਕਿਉਂਕਿ ਪਹਿਲਾਂ ਗਿੱਝੇ ਆ ਨਾ ਵੀ ਬਾਹਰ ਬਹਿਣ।
ਆਹੋ।
ਤੇ ਹੁਣ ਗਾਂਹ ਦੀ ਜਨਰੇਸ਼ਨ ਜਿਹੜੀ ਉਹ ਅੰਦਰ ਹੀ ਰਹਿ ਕੇ ਖੁਸ਼ ਆ।
ਤੇ ਚਲੋ ਨਾਲੇ ਇੰਨੇ ਨਾਲ ਸੈਰ ਕਰ ਆਈਦਾ, ਘੁੰਮ ਆਈਦਾ ਵਾ।
ਹਾਂਜੀ।
ਹਾਂ, ਤੂੰ ਸੁਣਾ?
ਹਾਂਜੀ ਠੀਕ ਆ।
ਹਾਂ, ਕਦੋਂ ਜਾਣਾ ਫਿਰ ਜੋਧੇ ਨੇ?
ਅਜੇ ਤੇ ਟਿਕਟ ਦਾ ਬਣਨ ਹੀ ਨਹੀਂ ਦਿਆ, ਪਹਿਲਾਂ ਤਾਂ ਕਹਿੰਦੇ ਹਫ਼ਤੇ ਦੇ ਵਿੱਚ ਵਿੱਚ ਚੱਲ ਜਾਣਾ ਵਾ।
ਹਾਂ,
ਤੇ ਹੁਣ ਕਹਿੰਦੇ ਟਿਕਟ ਮਹਿੰਗੀ ਬੜੀ ਬਣਨ ਡਈ ਆ। ਮੈਂ ਸਗੋਂ ਕਹਿਣ ਡਈ ਚੱਲ ਮਹਿੰਗੀ ਬਣੇ ਸਸਤੀ ਬਣੇ ਵੀ ਤੁਸੀਂ ਲੈ ਲਓ, ਜਾਣਾ ਤੇ ਹੈਗਾ ਹੀ ਆ।
ਜਾਣਾ ਤੇ ਹੈ ਹੀ ਆ। ਆਹੋ।
ਕੋਈ ਆਪਣਾ ਫਿਰ ਹਿਸਾਬ ਕਿਤਾਬ ਲਾ ਕੇ ਹੀ ਫਿਰ ਕਰਨਗੇ।
ਚਲੋ ਮਰਜ਼ੀ ਇਹਨਾਂ ਦੀ।
ਆਹ। ਆਹੋ।
ਹਾਂ, ਚਲੋ ਚਲੀ ਜਾਣਾ ਵਾ, ਚੱਲ 2-4 ਦਿਨ ਹੋਰ ਵੀ ਲੱਗ ਜਾਣਗੇ ਤੇ ਕੋਈ ਗੱਲ ਨਹੀਂ।
ਹਾਂਜੀ।
ਹਾਂ।
ਬਹਿ ਜਾਓ ਫਿਰ ਮੈਂ ਚਾਹ ਬਣਾ ਕੇ ਲਿਆਵਾਂ।
ਨਹੀਂ, ਚਾਹ ਨਾ ਤੂੰ ਬਣਾ, ਚਾਹ ਨਹੀਂ ਗੀ ਮੈਂ ਪੀਣੀ, ਗਰਮੀ ਬੜੀ ਆ ਤੇ ਮੈਂ ਹੁਣ ਜਾਨੀ ਆ।
ਅੱਛਾ ਚਲੋ ਠੀਕ ਆ।
ਆਹ।
ਵੇਖ ਮੇਰੇ ਬੰਦੇ ਦੇ ਕੰਮ, ਆਂਢ ਗੁਆਂਢ ਸਾਰਿਆਂ ਨੂੰ ਪਤਾ ਵਾ ਵੀ ਉਹਦੇ ਨੂੰ ਬਾਹਰ ਲੈ ਕੇ ਜਾਣਾ ਵਾ, ਮੇਰੇ ਨਾਲ ਇੱਕ ਵਾਰੀ ਗੱਲ ਨਹੀਂ ਕੀਤੀ ਵੀ ਲੈ ਕੇ ਜਾਣਾ ਵਾ।
ਲੜਾਈ ਜਦੋਂ ਕਰਨੀ ਉਦੋਂ ਹੀ ਕਹਿਣਾ ਵੀ ਹਾਂ ਮੈਂ ਲੈ ਕੇ ਜਾਣਾ ਵਾ। ਕਿਤੇ ਸਹਿਸ ਗੱਲ ਕਰਨ ਦਾ ਤਾਂ ਕੋਈ ਨਹੀਂ ਨਾ ਪਤਾ। ਉੱਦਾਂ ਮੈਂ ਵੀ ਚਾਚੀ ਜੀ ਨੂੰ ਨਾ ਸ਼ੋਅ ਨਹੀਂ ਹੋਣ ਦਿੱਤਾ ਵੀ ਮੈਨੂੰ ਨਹੀਂ ਪਤਾ। ਹੁਣ ਪੁੱਛੂੰਗੀ ਨਾ।
ਤੇ ਕਿੰਨੇ ਅੰਬ ਕਿਰ ਗਏ ਪੁੱਤ, ਉੱਤੇ ਰਹਿ ਹੀ ਨਹੀਂ ਕੋਈ ਗਿਆ।
ਹਾਂਜੀ। ਉਹ ਮੰਮੀ, ਅੰਬਾਂ ਦਾ ਏਦਾਂ ਹੀ ਆ, ਪਹਿਲਾਂ ਬੂਰ ਲੱਗਾ ਉਦੋਂ ਬੜੀ ਹਨੇਰੀ ਆਉਂਦੀ ਤੇ ਉਦੋਂ ਵੀ ਝੜ ਗਈ।
ਸਾਰਾ ਹੀ ਬੂਰ ਕਿਰ ਗਿਆ ਉਦੋਂ ਤੇ ਮੈਂ ਨਹੀਂ ਚੱਲ ਹੋਣਗੇ ਚਾਰ ਅੰਬ ਤੇ ਆਪ ਵੀ ਚਾਰ ਪਾਵਾਂਗੇ ਤੇ ਕਿਸੇ ਭੈਣ ਭਰਾ ਨੂੰ ਵੀ ਦਵਾਂਗੇ।
ਹੁਣ ਅੰਬ ਵੀ ਡਿੱਗ ਗਏ ਕਿੰਨੇ।
ਹੁਣ ਅੰਬ ਵੀ ਕਿੰਨੇ ਡਿੱਗੇ, ਹੁਣ ਤੇ ਰਹਿ ਹੀ ਟਾਵਾਂ ਟਾਵਾਂ ਗਿਆ ਵਾ ਕੋਈ।
ਹਾਂ।
ਅੱਜ ਵੇਖ ਕਿੱਦਾਂ ਗੁੰਮ ਜਿਹਾ ਹੋਇਆ ਸੀ ਪਹਿਲਾਂ ਤੇ ਹੁਣ ਹਨੇਰੀ ਝੱਖੜ ਜਿਹਾ ਆ ਗਿਆ। ਤੇ ਹਾਂ ਤੂੰ ਫੋਨ ਵੇਖਣ ਡਿਆ ਜਿਹੜਾ, ਕੀ ਇਹਦੇ ਵਿੱਚ ਹੈਗਾ ਵਾ ਕੋਈ ਮੀਂਹ ਮਾਂ?
ਹਾਂ, ਕਹਿਣ ਤੇ ਡੇ ਮੰਮੀ ਹੈਗਾ ਸ਼ਾਮਾਂ ਨੂੰ, ਦਾਦੇ ਤੇ ਹੈਗੇ ਆ।
ਦੱਸਦੇ ਆ ਸ਼ਾਮਾਂ ਨੂੰ ਮੀਂਹ ਆ?
ਸ਼ਾਮਾਂ ਨੂੰ ਹੀ ਆਉਂਦੇ ਆ।
ਤੂੰ ਤਾਂ ਹੱਸਣ ਡਿਆ ਮੈਨੂੰ, ਟੀਚਰਾਂ ਤੇ ਨਹੀਂ ਕਰਦਾ ਕਿਤੇ?
ਉਹ ਨਹੀਂ ਨਹੀਂ, ਆ ਟਾਈਮ ਹੀ 6 ਵਜੇ ਦਾ ਆਉਂਦੇ, 6 ਵਜੇ ਪਤਾ ਨਹੀਂ ਬੱਦਲ ਜਿਹੇ ਆਉਂਦੇ ਹੀ ਆ।
ਤੇ ਕਿੰਨੇ ਵੱਜ ਗਏ ਹੁਣ?
ਹਜੇ ਤਾਂ 4 ਹੀ ਵਜੇ।
ਅਜੇ 2 ਘੰਟੇ ਹੈਗੇ ਆ।
ਹਾਂ, ਉਹ ਮੀਂਹ ਦਾ ਕੀ ਪਤਾ, ਭਾਵੇਂ ਹੁਣੇ ਆ ਜੇ।
ਆਹੋ ਉਹ ਤੇ ਗੱਲ ਹੈ ਹੀ ਆ, ਕਿਤੇ ਗਰਮੀ ਨੇ ਤੇ ਮੱਤ ਮਾਰਤੀ, ਅੱਜ ਫੇਰ ਵੀ ਚੱਲ ਜਰਾ ਕੁ ਚੰਗਾ ਵਾ ਮੌਸਮ।
ਹੂੰ।
ਲੈ ਲੈ ਆਈ ਬੈਠੇ ਮਾਂ ਪੁੱਤ।
ਡੈਡੀ ਇੱਥੇ ਬਹਿ ਜਾਓ।
ਕੋਈ ਨੀ ਮੈਂ ਬਹਿ ਜਾਣਾ ਇੱਥੇ ਹੀ, ਉਹ ਇੱਥੇ ਬਹਿ ਜਾਣਾ
ਬਹਿ ਜਾ ਉੱਥੇ, ਉੱਥੇ ਬਹਿ ਜਾ ਉੱਥੇ।
ਜਾਂ ਪਾਣੀ ਲਿਆ ਕੇ ਦੇ ਡੈਡੀ ਆਪਣੇ ਨੂੰ।
ਆ।
ਲਿਆਉਣਾ, ਲਿਆਦਾ ਪਾਣੀ।
ਮੈਨੂੰ ਨਾ ਮਾਂ ਲਾਗੇ ਬਹਿਣ ਦੀ। ਬਸ ਬਸ,
ਮਾਂ ਲਾ ਕੇ ਬਹਿ ਕੇ ਤੂੰ ਜੋਟੇ ਪਾਉਣੇ ਦੱਸ ਹੁਣ ਬੁੱਢੇ ਬਾਰੇ।
ਨਹੀਂ ਜੋਟੇ ਦੀ ਨੀ ਗੱਲ, ਮੈਂ ਕਿਹਾ ਉੱਠ ਕੇ ਉਸੇ ਦਾਰਾ ਪਰਾਂ ਹੋ ਗਿਆ, ਇੱਥੇ ਬਹਿ ਜਾ, ਇੱਥੇ ਬਹਿ ਜਾ।
ਉਹ ਤੇ ਮੇਰਾ ਪੁੱਤ ਵਾ, ਆਪਣੀ ਮਾਂ ਤੋਂ ਬਗੈਰ ਨਹੀਂ ਉਹ ਇੱਕ ਮਿੰਟ ਵੀ ਰਹਿੰਦਾ, ਇਹਦੇ 'ਚ ਕਿਹੜੀ ਗੱਲ ਵਾ।
ਨਹੀਂ ਨਹੀਂ ਇਹ ਚੰਗਾ ਵਾ ਕਿ ਮਾਂ ਪੁੱਤਾਂ ਦਾ ਪਿਆਰ ਜ਼ਿਆਦਾ ਹੁੰਦਾ, ਪਿਓ ਹੀ ਮਾੜਾ ਹੁੰਦਾ।
ਹੋਰ ਨਹੀਂ ਪਿਓ ਵੀ ਨਹੀਂ ਮਾੜਾ ਹੁੰਦਾ ਓਦਾਂ, ਫੇਰ ਵੀ ਜਿਹੜਾ ਵੀ ਕੋਈ ਨਿਆਣਾ ਵਾ ਨਾ, ਜਾਂ ਵੇਖ ਲਿਓ ਕਿਤੇ ਕੋਈ ਵੀ ਗੱਲ ਹੋਊਗੀ ਨਾ, ਮਾਂ ਨਾ ਕਰੂਗਾ, ਪਿਓ ਨਾਲ ਨਹੀਂ ਉਹ ਜ਼ਿਆਦਾ ਗੱਲ ਕਰਦਾ।
ਹਾਂ ਉਹਦੇ ਆਹ ਪੈਸੇ ਜਾ ਚਾਚਾ ਆਪਣੇ ਨੂੰ ਦੇ ਆ
ਹਾਂਜੀ, ਦੇ ਆਉਣਾ।
ਕਿਹੜੇ ਚਾਚੇ ਨੂੰ?
ਰਣਜੋਤ ਨੂੰ।
ਰਣਜੋਤ ਨੂੰ ਪੈਸੇ?
ਆਹੋ,
ਕਰ ਲਈ ਗੱਲ ਠੇਕੇ ਦੀ, ਮੰਨ ਗਿਆ ਵਾ ਅੱਧੇ ਰੇਟ ਤੇ?
ਇੰਨੇ ਇੰਨੇ ਕੁ ਪੈਸੇ ਦੇਣੇ ਪਏ?
ਉਹ ਨਾ ਠੇਕੇ ਦੀ ਗੱਲ ਹੋਈ ਆ, ਨਾ ਕੋਈ ਗੱਲ ਹੀ ਹੋਈ ਆ। ਉਹ ਲਵਾਈ ਜਿਹੜੀ ਦਿੱਤੀ ਸੀ ਨਾ, ਮੈਂ ਉਹਦੇ ਕੋਲ ਫੜ ਕੇ ਦਿੱਤੀ ਸੀ।
ਹਾਏ ਰੱਬਾ, ਝੋਨੇ ਦੀ ਲਵਾਈ ਜੋਗੇ ਵੀ ਨਹੀਂ ਹੈਗੇ ਤੁਸੀਂ।
ਹੈ ਨਹੀਂ ਸੀ ਪੈਸੇ, ਉਹ ਮੰਗਦੇ ਜਾਂਦੇ ਵੀ ਸਾਡੇ ਕੋਲ ਚਾਹ ਪੱਤੀ ਜੋਗੇ ਹੀ ਪੈਸੇ ਹੈ ਨਹੀਂ, ਏਦਾਂ ਕਰੀ ਜਾਂਦੇ ਸੀ, ਲਾ ਕੇ ਬਾਹਰ ਨਿਕਲੇ ਉਸੇ ਨੂੰ ਫਿਰ ਮੈਂ ਮੰਗਣੇ ਪਏ ਉਹਦੇ ਕੋਲ।
ਅੱਛਾ
ਤੇ ਮੈਂ ਕਿਹਾ ਜਾ ਉਹ ਕੋਲ ਲਏ ਆ ਮੈਂ ਉਦੋਂ ਦੇ, ਤੇ ਮੁੜ ਕੇ ਆਖੂਗਾ ਵੀ ਮੈਨੂੰ ਦਿੱਤੇ ਨਹੀਂ, ਜਾ ਦੇ ਆ। ਹੁਣ ਮੈਂ ਲੈ ਕੇ ਆਇਆ ਸੀ।
ਜਾ ਦੇ ਆ, ਜਾ ਦੇ ਆ। ਸੁਣੋ ਮੇਰੀ ਗੱਲ, ਤੁਹਾਨੂੰ ਨਹੀਂ ਪਤਾ ਝੋਨਾ ਲੱਗਣਾ ਵਾ?
ਤੇ ਪਤਾ ਵਾ ਲੱਗਣਾ ਝੋਨਾ ਕਿ ਕਿਉਂ ਨਹੀਂ ਪਤਾ ਮੈਨੂੰ?
ਜੇ ਝੋਨੇ ਲੱਗਣ ਦਾ ਪਤਾ ਹੋਵੇ ਨਾ, ਪਹਿਲਾਂ ਹੀ ਆਪਣੇ ਪੈਸੇ ਹੱਥਾਂ ਹੇਠ ਰੱਖੀਦੇ ਆ ਵੀ ਬੰਦਿਆਂ ਨੇ ਪੈਸੇ ਸਾਡੇ ਕੋਲ ਮੰਗਣੇ ਆ।
ਚੱਲ ਅੱਛਾ, ਕਿਸੇ ਵੇਲੇ ਬੰਦੇ ਕੋਲ ਨਹੀਂ ਹੁੰਦੇ, ਕਿਸੇ ਵੇਲੇ ਹੁੰਦੇ ਆ, ਤਾਂ ਵੀ ਕੋਈ ਗੱਲ ਨਹੀਂ ਜੇ ਮੈਂ ਉਹ ਕੋਲ ਫੜ ਹੀ ਲਏ ਤੇ ਉਹਦੇ ਵਿੱਚ ਕਿਹੜੀ ਗੱਲ ਹੋ ਗਈ?
ਤੇ ਜੇ ਉਹਦੇ ਕੋਲ ਵੀ ਨਾ ਹੁੰਦੇ, ਜੇ ਰਣਜੋਤ ਕੋਲ ਵੀ ਨਾ ਹੁੰਦੇ ਪੈਸੇ,
ਕੀ ਨਾ ਹੁੰਦੇ ਤਾਂ ਉਹਨੇ ਮੈਨੂੰ ਜਵਾਬ ਦੇ ਦੇਣਾ, ਮੇਰੇ ਕੋਲ ਹੈ ਨਹੀਂ ਗੇ। ਫਿਰ ਤਾਂ ਮੈਂ ਹੀਲਾ ਵਸੀਲਾ ਕਰਨਾ ਹੀ ਕੋਈ ਨਾ ਕੋਈ।
ਜਵਾਬ ਹੀ ਲੈਣਾ ਸੌਖਾ ਨਾ ਵੀ ਜਵਾਬ ਲੈ ਲੈਣਾ ਸੀ। ਮੈਨੂੰ ਨੀਵੇਂ ਦਿਖਾਓ ਸਾਰੇ ਥਾਈਂ ਜਾ ਜਾ ਕੇ, ਮੇਰੀ ਬੇਇੱਜ਼ਤੀ ਕਰੇ ਉਹ ਥਾਈਂ ਥਾਈਂ ਖਲੋ ਕੇ।
ਤੇਰੀ ਕੀ ਕੈਪਟਨ ਵਾਲੀ ਫੀਤੀ ਲੱਥ ਗਈ ਉਹ ਇੰਨੀ ਗੱਲ 'ਚ?
ਤੂੰ ਇਹਦੇ ਹਰ ਵਾਰੀ ਕੈਪਟਨ ਵਾਲੀ ਫੀਤੀ ਕਹਿੰਦੇ ਆ, ਤੇ ਕੀ ਆਖਣਾ ਹੁੰਦਾ, ਕਿਉਂ ਪੈਸੇ ਮੰਗੇ ਤੁਸੀਂ ਉਹਨਾਂ ਦੇ ਕੋਲੋਂ?
ਮੈਂ ਕੀ ਆਖਾਂ ਫਿਰ ਤੈਨੂੰ? ਯਾਰ ਮੇਰਾ ਭਰਾ, ਮੈਂ ਉਹ ਕੋਲ ਮੰਗ ਲਏ, ਉਹਨੇ ਮੈਨੂੰ ਦੇ ਦਿੱਤੇ, ਮੈਂ ਉਹਨੂੰ ਮੋੜ ਤੇ, ਇਹਦੇ ਵਿੱਚ ਤੇਰਾ ਕੀ ਰੋਲ ਆ?
ਇੱਥੋਂ ਮੈਂ ਨੇੜੇ ਥਾਂ ਲੈ ਆਉਣੇ ਚਾਚੀ ਕੋ ਪੈਸੇ, ਆਓ ਐਡੀ ਦੂਰ ਜੀ ਪੈਸੇ ਲੈਣ ਗਏ, ਨਾਲੇ ਉਹਨੇ ਕੱਢ ਕੇ ਪੈਸੇ ਫੜਾਏ ਹੋਣਗੇ, ਨਾਲੇ ਬੁੱਢੀ ਨੇ ਪੁੱਛਿਆ ਉਹ ਕਿੱਥੋਂ ਲਏ ਪੈਸੇ।
ਠੀਕ ਵਾ, ਏਦਾਂ ਦੇ ਕੰਮ ਨਾ ਕਰਿਆ ਕਰੋ।
ਤੇਰੇ ਵਰਗੀ ਨਹੀਂ ਉਹ ਹੈਗੀ ਵੀ ਕਿੱਥੋਂ ਲਏ ਤੇ ਕਿੱਥੇ ਦੇਣੇ ਤੇ ਕਿੰਨੇ ਪੁੱਛਿਆ। ਕਿਹੜੀ ਬੁੱਢੀ ਦੀਆਂ ਗੱਲਾਂ ਕਰੀ ਜਾਂਦੀ ਐਵੇਂ?
ਚੰਗੀ ਆ?
ਵੀ ਠੀਕ ਆ, ਸਾਨੂੰ ਕੀ।
ਅੱਛਾ।
ਉਹ ਕੀ ਆ, ਨਾ ਮੈਨੂੰ ਕਦੀ ਉਹਨੇ ਚੰਗੀ ਆਖੀ, ਨਾ ਕਦੀ ਮਾੜੀ ਆਖੀ।
ਤੇ ਤਾਈਓ ਤੁਸੀਂ ਸਿਫਤਾਂ ਕਰਦੇ ਆ। ਤਾਈਓ ਸਿਫਤਾਂ ਕਰਦੇ ਆ।
ਤੇ ਸਿਫਤਾਂ ਹੀ ਕਰਨੀ ਆ।
ਜੇ ਉਹ ਮੇਰੇ ਨਾਲ ਲੜਦੀ, ਮੇਰੇ ਨਾਲ ਇੰਨੀਆਂ ਗੱਲਾਂ ਕਰਦੀ ਆ, ਤੇ ਜੇ ਮੈਂ ਤੁਹਾਨੂੰ ਦੱਸਦੀ ਆ, ਤੁਸੀਂ ਤੇ ਕਹਿੰਦੇ ਹੀ ਨਹੀਂ ਇੰਨਾ ਵੀ ਆਹੋ ਉਹਦਾ ਕਸੂਰ ਹੈਗਾ ਵਾ ਕਿਸੇ ਨਾ ਕਿਸੇ ਗੱਲ ਵਿੱਚ।
ਤੇ ਕਿਹੜੀ ਗੱਲ ਦਾ ਕਸੂਰ ਦੱਸ?
ਦੁੱਧ ਲੈਣ ਆਈ ਸੀ ਅਜੇ ਤੇ ਕੱਲ, ਮੈਂ ਆਖਿਆ ਵੀ ਨਹੀਂ ਹੈਗਾ।
ਤੇ ਦੁੱਧ ਲੈਣ ਆਈ ਸੀ, ਉਹਨੇ ਆਪਣਾ ਦੁੱਧ ਖੜਨਾ ਨਹੀਂਗਾ? ਉਹਨੇ ਦੁੱਧ ਲਾਇਆ ਵਾ।
ਨਹੀਂ, ਅਵੇ ਨੇ ਆਉਣਾ ਤੇ ਕਿੱਲੋ ਦੁੱਧ ਵਾਧੂ ਸਾਨੂੰ ਦੋ ਹੋਰ। ਤੇ ਮੈਂ ਵੀ ਨਹੀਂ, ਸਾਡੇ ਨਹੀਂ ਦੇਣ ਜੋਗਾ ਹੈਗਾ। ਆਂਦੀ ਮੈਨੂੰ ਤਾਂ ਪਹਿਲਾਂ ਪਤਾ ਸੀ ਤੂੰ ਨਾ ਕਰ ਦੇਣੀ ਆ।
ਤੇ ਤੂੰ ਦੇ ਦਿੰਦੀ।
ਅੱਛਾ, ਫੇਰ ਉਹ ਗੱਲ, ਮੈਂ ਹੀ ਗਲਤ ਵਾਂ, ਉਹ ਸਹੀ ਆ। ਲੈ ਵੀ ਧੜਨਾ ਨਹੀਂ ਉਹ ਵਾਰੇ ਉਦਾਂ ਆਇਆ ਜਾਣਾ ਮੇਰੇ ਸਾਹਮਣੇ ਤੇ ਉਹਦੇ ਨੂੰ ਪੈਸੇ ਨਹੀਂ ਫੜਾਉਣੇ।
ਨਹੀਂ ਤੇ ਮੈਨੂੰ ਲੱਗਦਾ ਮੇਰੇ ਕੋਲ ਤੇਰੇ ਨਾਲ ਨਹੀਂ ਆਡਾ ਲਾਇਆ ਜਾਣਾ।
ਅੱਛਾ, ਨਾ ਲਾਓ, ਜਾਓ ਬਾਹਰ ਜਾ ਕੇ।
ਹੈ ਕਿਉਂ ਐਵੇਂ ਸ਼ਰੀਕੇਬਾਜ਼ੀ, ਇੰਨਾ ਸ਼ਰੀਕਾਬਾਜ਼ੀ ਕਿਉਂ ਰੱਖਦੀ ਆ ਉਹਦੇ ਨਾਲ?
ਕਿਹਦੇ ਨਾਲ?
ਉਹਨਾਂ ਨਾਲ।
ਤੇ ਰੱਖਣਾ ਨੀਗਾ?
ਕਿਉਂ?
ਹਾਏ, ਪੈਰ ਪੈਰ ਤੇ ਮੈਨੂੰ ਜੀਣ ਨਹੀਂ ਦਿੰਦੀ, ਉਹ ਇੰਨੀਆਂ ਗੱਲਾਂ ਕਰਦੀ ਯਾਰ, ਤੁਸੀਂ ਆਂਦੇ ਉਹਦੇ ਨਾਲ ਕਿਉਂ ਆਡਾ ਲਾਈ ਰੱਖਦੀ ਆ?
ਯਾਰ ਕੋਹ ਨਹੀਂ ਆਂਦੀ ਤੈਨੂੰ। ਇੱਕ ਹੱਥ ਨਾਲ ਤਾੜੀ ਨਹੀਂ ਵੱਜਦੀ, ਦੋਹੀਂ ਹੱਥੀਂ ਤਾੜੀ ਵੱਜਦੀ ਹੈ। ਤੂੰ ਵੀ ਕੋਈ ਨਾ ਕੋਈ ਗੱਲ ਚੁੱਕਦੀ ਹੋਊ ਤੇ ਤਾਂ ਹੀ ਉਹ ਗਾੜੀ ਗੱਲ ਕਰਦੀ ਆ।
ਮੈਂ ਤਾਂ ਜੇ ਗੱਲ ਕਰਨ ਨੂੰ ਸੋਚਣ ਡਈ ਹੁੰਨੀ ਆ ਤੇ ਉਹਦੇ ਅੱਗੋਂ ਹੀ ਗੱਲਾਂ ਬਣਾ ਬਣਾ ਕੇ ਦੱਸ ਦਿੰਦੀ ਆ। ਮੈਨੂੰ ਤਾਂ ਕੋਈ ਸਮਝ ਨਹੀਂ ਲੱਗਣ ਡਈ ਉਹਦੀਆਂ ਗੱਲਾਂ ਦੀ ਵੀ ਕੀ ਇਹ ਕਰਦੀ ਫਿਰਦੀ ਆ।
ਕੱਖ ਨਹੀਂ ਉਹ ਕਰਦੀ ਫਿਰਦੀ, ਕੱਖ ਨਹੀਂ ਕਰਦੀ।
ਜਾਓ ਫਿਰ ਮੇਰੇ ਮੁੰਡੇ ਨੂੰ ਕਿਉਂ ਘਲਾਇਆ ਪੈਸੇ ਦੇਣ ਵਾਸਤੇ?
ਤੁਹਾਡੀ ਸੋਚ ਮਾੜੀ ਤੇਰੀ।
ਫਿਰ ਤੁਸੀਂ ਆਪੇ ਲਏ ਹੀ ਨਾ, ਬਾਹਰੇ ਬਾਹਰ ਫੜਾ ਆਉਂਦੇ ਨੇ, ਮੈਨੂੰ ਨਾ ਪਤਾ ਲੱਗਦਾ।
ਅੱਛਾ, ਤੇਰਾ ਇਰਾਦਾ ਵੀ ਮੈਂ ਆਪਣੇ ਪੁੱਤ ਨੂੰ ਉਹਦੇ ਚਾਚੇ ਨਾਲੋਂ ਤੋੜਾਂ, ਉਹਦਾ ਮੋਹ ਤੋੜਦਾ। ਐਦਾਂ ਮੈਂ ਨਿਆਣਿਆਂ ਨੂੰ ਕਹਿ ਕਹਿ ਕੇ ਉਹਨਾਂ ਨੂੰ ਮੋਹ ਤੋੜਦਾ। ਸਾਡੇ ਘਾਟ ਲੋਕਾਂ 'ਚ ਕੀ ਆ, ਨਿਆਣਿਆਂ ਨੂੰ ਵੱਖ ਸਿਖਾਈ ਜਾਣਾ, ਤੁਹਾਡਾ ਚਾਚਾ ਇਦਾਂ ਦਾ, ਤੁਹਾਡੀ ਚਾਚੀ ਇਦਾਂ ਦੀ। ਆਪ ਤੇ ਕੂਣਾ ਨਹੀਂ, ਨਿਆਣਿਆਂ ਨੂੰ ਵੀ ਨਹੀਂ ਕੂਣ ਦੇਣਾ ਤਾਇਆ ਚਾਚਿਆਂ ਨਾਲ, ਤੇ ਨਿਆਣਿਆਂ ਦਾ ਇੱਥੋਂ ਮੋਹ ਟੁੱਟ ਜਾਂਦਾ।
ਲਾ ਲਓ ਜ਼ੋਰ, ਲਾ ਲਓ ਜ਼ੋਰ ਹੋਰ।
ਜ਼ੋਰ ਮੈਨੂੰ ਗੁੱਸਾ ਚੜ੍ਹ ਚੜ੍ਹ ਜਾਣ ਡਿਆ।
ਤੇ ਮਾਰ ਮੇਰੇ ਸਿਰ 'ਚ ਕੋ ਫਿਰ ਗੁੱਸਾ ਚੜ ਚੜ ਜਾਣ ਡਿਆ ਤੇ ਕੰਮ ਨਿਬੇੜ, ਸੌਖਾ ਰਹੋ, ਨਾਲੇ ਭਰਾ ਵੱਲ ਜਾ ਤੇ ਭਰਾ ਤੇਰੀ ਵੱਲ ਆਵੇ, ਸਗੋਂ ਚੰਗਾ ਵਾ।
ਸ਼ਰਮ ਨਹੀਂ ਆਉਂਦੀ ਹੋਣੀ ਗੱਲ ਕਰਦੀ ਨੂੰ? ਕਿੱਦਾਂ ਦੀਆਂ ਗੱਲਾਂ ਕਰਨ ਡਈ ਤੂੰ?
ਸ਼ਰਮ ਤੁਸੀਂ ਸ਼ਰਮ ਨਾਲ ਬੋਲਦੇ ਜੇ, ਖਸਮਾਂ ਨੂੰ ਖਾ ਗਏ ਪੈਸੇ। ਕੀ ਤੁਸੀਂ ਪੈਸੇ ਲਿਆ ਕੇ ਆਪਣੇ ਘਰ ਵਿੱਚ ਕਲਾ ਪਾ ਲਈ ਆ? ਆ ਚੰਗੀ ਗੱਲ ਵਾ ਕੋਈ ਤੁਹਾਡੇ ਵਾਸਤੇ?
ਭਾਈ ਤੂੰ ਕਿ ਮੈਂ?
ਤੁਸੀਂ ਪਾਈ ਆ। ਜੇ ਬਾਹਰੋਂ ਲਿਆਂਦੇ ਨੇ, ਬਾਹਰੋਂ ਫੜਾ ਦੇਣੇ, ਦਫਾ ਹੋ ਜਾਣਾ ਸੀ ਉੱਥੋਂ ਹੀ ਫਿਰ।
ਮੈਂ ਕਿੱਦਾਂ ਪਾਈ? ਚੰਗਾ ਬੋਲਦੀ ਆ ਬੋਲਾ, ਤੂੰ ਕਰਦੀ ਕੀ ਆ?
ਹਾਏ, ਇਹਨਾਂ ਨੇ ਪਤਾ ਨਹੀਂ ਕੀ ਇਹਦੇ ਸਿਰ ਦੇ ਵਿੱਚ ਧੂੜ ਦਿੱਤਾ, ਇਹ ਸਾਰਾ ਹੀ ਉਹਨਾਂ ਦਾ ਹੋ ਗਿਆ ਵਾ। ਚੰਗਾ ਬੰਦਾ ਵਾ ਤੂੰ, ਆਪਣੇ ਘਰ ਵੱਲ ਵੇਂਦਾ ਨਹੀਂ ਕੱਖ ਵੀ। ਮੈਂ ਮੁੰਡਾ ਹੀ ਲੈ ਕੇ ਘਰੋਂ ਚਲ ਜਾਣਾ ਜੇ ਏਡਾ ਔਖਾ ਵਾ ਨਾ। ਜਾ ਖਾ ਭਰਜਾਈ ਦੀਆਂ ਪੱਕੀਆਂ, ਲਾਗੇ ਭਰਾ ਦੇ ਬਹੁਤ ਜਾ ਕੇ ਨਾਲੇ।
ਅੰਬ ਸਾਰੇ ਹੀ ਕਿਰ ਗਏ ਆ।
ਚਾਚੀ, ਚਾਚਾ ਕਿੱਥੇ ਆ?
ਉਹ ਤੇ ਬਾਹਰ ਨੂੰ ਗਏ ਵਾ।
ਬਾਹਰ ਗਏ ਆ।
ਹਾਂ,
ਪੈਸੇ ਦੇ ਦੇ, ਡੈਡੀ ਨੇ ਦਿੱਤੇ ਆ।
ਇਹ ਕਾਹਦੇ ਪੈਸੇ ਆ?
ਪਤਾ ਨਹੀਂ ਮੈਨੂੰ, ਆਵੇ ਪੁੱਛ ਲਿਆ।
ਪੈਸੇ ਠੇਕੇ ਦੇ ਤੇ ਨਹੀਂ ਲੱਗਦੇ, ਉਹ ਠੇਕੇ ਦੇ ਪੈਸੇ ਤੇ ਜ਼ਿਆਦਾ ਹੋਣੇ ਸੀਗੇ। ਉੱਦਾਂ ਹੱਥ ਧਾਰ ਲੈ ਹੋਣੇ ਆ, ਪੁੱਛੂਗੀ ਨਾ। ਏਦਾਂ ਮੇਰੇ ਤੋਂ ਨਾ ਚੋਰੀਆਂ ਹੀ ਕਮਾਈ ਜਾਂਦੇ ਆ। ਉਧਰੋਂ ਮੁੰਡੇ ਨੂੰ ਕਹਿੰਦੇ ਬਾਹਰ ਲੈ ਕੇ ਜਾਣਾ ਵਾ, ਉਧਰੋਂ ਪੈਸੇ ਵੀ ਦੇਈ ਜਾਂਦੇ ਤੇ ਮੈਨੂੰ ਘਰ 'ਚ ਕਿਸੇ ਗੱਲ ਦਾ ਨਹੀਂ ਪਤਾ ਹੁੰਦਾ। ਮੈਨੂੰ ਆਂਢ ਗੁਆਂਢ ਨੂੰ ਪਤਾ ਲੱਗਦਾ। ਜੇ ਚਾਚੀ ਜੀ ਨਾ ਆਉਂਦੇ ਤੇ ਮੈਨੂੰ ਇਹ ਨਹੀਂ ਪਤਾ ਲੱਗਣਾ ਵੀ ਉਹਦੇ ਨੂੰ ਬਾਹਰ ਲੈ ਕੇ ਜਾਣਾ ਵਾ। ਤੇ ਹੁਣ ਜੇ ਉਹਦੇ ਮੈਨੂੰ ਨਾ ਪੈਸੇ ਫੜਾ ਕੇ ਜਾਂਦਾ ਤੇ ਮੈਨੂੰ ਪੈਸਿਆਂ ਦਾ ਵੀ ਨਹੀਂ ਪਤਾ ਲੱਗਣਾ ਸੀ। ਬਾਹਰੋਂ ਬਾਹਰ ਪਤਾ ਨਹੀਂ ਕੀ ਕੁਛ ਉਹਨਾਂ ਨੂੰ ਦੇਈ ਜਾਂਦੇ ਆ। ਚੱਲ ਆਉਂਦੇ ਆ ਤਾਂ ਪੁੱਛਦੀ। ਆ ਗਏ? ਮੈਂ ਤੁਹਾਨੂੰ ਵੇਖਣ ਚੱਲੀ।
ਹਾਂ ਆਹੋ, ਮੈਂ ਇੱਥੇ ਬਾਹਰ ਹੀ ਪਿੰਡ ਆ।
ਅੱਛਾ,
ਆਏ,
ਕੀ ਕਰਨ ਗਿਆ ਸੀ ਬਾਹਰ?
ਉਹਦੇ ਬੱਤੀ ਬੰਦ ਹੋ ਗਈ ਸੀ ਤੇ ਇਨਵਰਟਰ ਖਰਾਬ ਹੋਇਆ ਸੀ ਤੇ ਪੱਖਾ ਨਹੀਂ ਚੱਲਣ ਡਿਆ। ਮੈਂ ਬਾਹਰ ਨਿਕਲ ਕੇ ਬਾਹਰ ਹਵਾ ਜੀ ਵਗਣ ਡਈ, ਗਰਮੀ ਬੜੀ ਆ।
ਅੱਛਾ, ਇਨਵਰਟਰ ਵਾਲਿਆਂ ਨੂੰ ਕੀਤਾ ਨਹੀਂ ਫੋਨ?
ਕੀਤਾ, ਲਾਰਾ ਹੀ ਲਾਈ ਜਾਂਦਾ ਵਾ, ਆ ਗਿਆ ਆ ਗਿਆ ਆ ਗਿਆ।
ਅੱਛਾ, ਚਲ ਆ ਜੂਗੇ।
ਹੂੰ,
ਆ ਉਹਦੇ ਪੈਸੇ ਫੜਾ ਗਿਆ ਸੀ।
ਅੱਛਾ ਦੇ ਗਿਆ ਵਾ।
ਹਾਂ, ਇਹ ਕਾਹਦੇ ਪੈਸੇ?
ਇਹ ਮੇਥੋਂ ਲਏ ਸੀ ਉਹਨੇ ਭਾ ਨੇ, ਉਹ ਝੋਨੇ ਲਾਉਣ ਡੇ ਸੀ, ਲੇਬਰ ਲਾਉਣ ਡੇ ਸੀ ਤੇ ਉਹ ਖਰੇ ਕਢਾਏ ਨਹੀਂ, ਤੇ ਮੈਨੂੰ ਕਹਿੰਦਾ ਵੀ ਪੈਸੇ ਹੈਗੇ ਘਰ ਦੇ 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 ਥੋੜੇ ਦੇਣੇ, ਮੈਂ ਫੜਾ ਤੇ।
ਅੱਛਾ, ਤੇ ਤੁਸੀਂ ਮੈਨੂੰ ਦੱਸਿਆ ਹੀ ਨਹੀਂ ਵੀ ਪੈਸੇ ਫੜਾਏ ਉਹਨਾਂ ਨੂੰ।
ਹੂੰ, ਇਹ ਮੈਂ ਨਿੱਕੀਆਂ ਨਿੱਕੀਆਂ ਗੱਲਾਂ ਹੁਣ ਤੈਨੂੰ ਮੈਂ ਦੱਸ ਪੁੱਛ ਕੇ ਕਰਨੀ ਆ।
ਤੇ ਲੈ ਬੰਦਾ ਘਰ ਗੱਲ ਕਰਦਾ ਹੀ ਆ।
ਇਹ 'ਚ ਕਰਨ ਵਾਲੀ ਗੱਲ ਬਾਹਰ ਉੱਥੇ ਲੇਬਰ ਡਈ, ਮੈਂ ਉੱਥੇ ਮੈਂ ਵੀ ਉੱਥੇ ਉਹਨੂੰ ਕੱਢ ਕੇ ਤੇ ਲੇਬਰ ਨੇ ਮੰਗੇ ਤੇ ਕਿਉਂ ਕੋਈ ਹੈ ਨਹੀਂ ਤੇ ਮੈਂ ਕੱਢ ਕੇ ਫੜਾ ਤੇ। ਫਿਰ ਮੈਂ
ਤੁਸੀਂ ਨਾ ਮੇਰੇ ਤੋਂ ਬਹੁਤ ਚੋਰੀਆਂ ਕਮਾਉਣ ਲੱਗ ਪਏ, ਪੈਸੇ ਵੀ ਦੇਈ ਜਾਂਦੇ ਆ, ਹੋਰ ਵੀ ਤੁਸੀਂ ਚੋਰੀਆਂ ਕਮਾਈ ਜਾਂਦੇ ਆ। ਤੇ ਏਦਾਂ ਘਰ ਦੇ ਮੈਨੂੰ ਦੱਸਦੀ ਆ ਨਾ ਕਿ ਕੀ ਚੋਰੀਆਂ ਕਮਾਈਆਂ ਵਾ, ਏਦਾਂ ਘਰ ਦੇ ਗੁਜ਼ਾਰੇ ਹੁੰਦੇ ਆ?
ਹੋਰ ਮੈਂ ਚੋਰੀਆਂ ਕੀ ਕਮਾਈਆਂ? ਕਿਉਂ ਘਰ ਨੂੰ ਕੀ ਹੋ ਗਿਆ, ਗੁਜ਼ਾਰਿਆਂ ਕੀ ਹੋਇਆ?
ਏਦਾਂ? ਆਹੋ, ਤੇ ਫਿਰ ਇਹ ਨਿਸ਼ਾਨਾ ਲੱਗਣ ਵਾਲੀ ਗੱਲ ਹੀ ਆ।
ਇਹ ਕਿਹੜੀ ਸੰਨ ਲੱਗ ਗਈ?
ਆਪੇ ਹੁਣ ਮੈਨੂੰ ਪਤਾ ਨਹੀਂ ਲੱਗਣਾ ਸੀ ਵੀ ਉਹ ਉਹਨਾਂ ਨੂੰ ਤੁਸੀਂ ਪੈਸੇ ਫੜਾਏ, ਜੇ ਉਹਦੇ ਮੈਨੂੰ ਨਾ ਫੜਾ ਕੇ ਜਾਂਦਾ।
ਉਹਨਾਂ ਹੱਥ ਮੰਨ ਲਿਆ, ਲੈ ਹੱਥ ਆਧਾਰ ਲਏ ਤੇ ਫੜਾ ਗਿਆ ਵਾਪਸ, ਚ ਕਿਹੜੀ ਗੱਲ, ਫੜਾ ਤੇ ਗਿਆ ਨਾ।
ਤੇ ਹੋ ਸਕਦਾ ਨਾ ਵੀ ਫੜਾ ਕੇ ਜਾਂਦੇ।
ਕਿਉਂ ਨਾ ਫੜਾ ਕੇ ਜਾਂਦਾ?
ਆਹੋ, ਤੁਸੀਂ ਕਿਹੜਾ ਮੈਨੂੰ ਦੱਸਣਾ, ਫਿਰ ਕੀ ਕਿਉਂ ਨਹੀਂ
ਜੇ ਨਾ ਵੀ ਫੜਾ ਜਾਂਦਾ ਫਿਰ ਕੀ? ਆਹੋ, ਫਿਰ ਕੀ ਹੋ ਜੇ ਨਾ ਫੜਾ ਕੇ ਜਾਂਦਾ?
ਤੁਹਾਡੇ ਵਾਸਤੇ ਫਿਰ ਵੀ ਨਹੀਂ ਨਾ। ਨਾਲੇ ਉਹਨੂੰ ਉਹਦੇ ਨੂੰ ਤੁਸੀਂ ਬਾਹਰ ਖੜਦੇ ਫਿਰਦੇ, ਮੈਨੂੰ ਦੱਸਿਆ ਤੁਸੀਂ?
ਜੇ ਮੈਂ ਤੈਨੂੰ ਅਜੇ ਤਾਂ ਗੱਲ ਚੱਲੀ, ਜੇ ਪਾਸਪੋਰਟ ਨਹੀਂ ਬਣਾਇਆ ਤੇ ਬਾਹਰ ਕਿੱਥੇ ਲੈ ਚੱਲਿਆ ਮੈਨੂੰ? ਪਹਿਲਾਂ ਪਾਸਪੋਰਟ ਬਣਾਉਂਗੇ ਤੇ ਫੇਰ ਖੜਾਂਗੇ ਉਹਨੂੰ।
ਗੱਲ ਤੇ ਕੀਤੀ ਆ ਨਾ ਤੁਸੀਂ?
ਆਹ ਗੱਲ ਕੀਤੀ ਉਹ ਮੈਂ ਕਿਹਾ
ਆ ਤੇ ਮੇਰੇ ਨਾਲ ਕੀਤੀ ਆ? ਮੇਰੇ ਨਾਲ ਸਲਾਹ ਕੀਤੀ ਕਿਸੇ ਨੇ?
ਨਹੀਂ ਤੂੰ ਟਰੈਵਲ ਏਜੰਟ ਆ, ਤੈਨੂੰ ਪਹਿਲਾਂ ਤੇਰੇ ਨਾਲ ਗੱਲ ਕਰਨੀ ਸੀ ਮੈਂ।
ਟਰੈਵਲ ਏਜੰਟ ਆ, ਮੇਰੇ ਨਾਲ ਤੇ ਗੱਲ ਪਤਾ ਹੋਣਾ ਚਾਹੀਦਾ ਵੀ ਮੈਂ ਤੁਸੀਂ ਖੜਨਾ ਕਿ ਨਹੀਂ ਖੜਨਾ।
ਮੇਰਾ ਭਤੀਜਾ, ਮੈਂ ਖੜਨਾ ਉਹਨੂੰ।
ਉਹ ਵੀ ਚਾਚੀ ਜੀ ਨਾ ਆਉਂਦੇ ਨਾ ਇੱਥੇ ਤੇ ਮੇਰੇ ਨਾਲ ਗੱਲ ਨਾ ਕਰਦੇ ਤੇ ਮੈਨੂੰ ਪਤਾ ਹੀ ਨਹੀਂ ਲੱਗਣਾ ਸੀ। ਸਾਰੇ ਆਂਢ ਗੁਆਂਢ ਨੂੰ ਪਤਾ ਵਾ।
ਪਤਾ ਸਾਰੇ ਕਿੰਨੀ ਸ਼ੋਭਾ ਕਰਨ ਵੀ ਵਧੀਆ ਲੱਗਾ ਕਰਨ ਨੂੰ ਖੜ ਲੱਗਾ।
ਆਹ ਤੇ ਬਾਰ-ਬਾਰ ਸੋਭਾ ਖੱਟੀ ਜਾਓ, ਮੈਨੂੰ ਪਤਾ ਵੀ ਨਹੀਂ ਸ਼ਦੈਨ ਨੂੰ।
ਤੇ ਤੈਨੂੰ ਸੱਤੀ ਕੱਪੜੀ ਅੱਗ ਲੱਗ ਗਈ, ਤੈਨੂੰ ਕਿਹੜਾ ਪਤਾ ਲੱਗਣਾ?
ਤੇ ਲੱਗਣੀ ਆ ਜਦੋਂ ਮੈਨੂੰ ਪਤਾ ਹੀ ਨਹੀਂ ਕਿ ਮੈਨੂੰ ਘਰ ਨਾਲ ਤਾਂ ਘਰ ਦਾ ਤੁਸੀਂ ਸਲਾਹ ਨਹੀਂ ਕਿਸੇ ਨਾਲ ਕੀਤੀ, ਆਂਢ ਗੁਆਂਢ ਸਾਰੇ ਨੂੰ ਪਤਾ। ਘਰ ਦੀਆਂ ਗੱਲਾਂ ਆਂਢ ਗੁਆਂਢ ਤੋਂ ਪਤਾ ਲੱਗਣ ਤੇ ਫਿਰ ਬੰਦੇ ਨੂੰ ਗੁੱਸਾ ਨਹੀਂ ਲੱਗਦਾ?
ਮੈਂ ਤਾਂ ਰੌਲਾ ਪਾਇਆ ਨਹੀਂ ਆਂਢ ਗੁਆਂਢ, ਉਹਨਾਂ ਕੀਤੀ ਹੋਊਗੀ।
ਆਹੋ, ਮੈਂ ਸ਼ਰਮਿੰਦਿਆਂ ਵਾਂਗੂ ਉਹਨਾਂ ਨੂੰ ਕਿਹਾ ਹਾਂਜੀ ਹਾਂਜੀ, ਮੈਂ ਉਹਨਾਂ ਨੂੰ ਕਰ ਛੱਡੀ। ਮੈਂ ਕਿਹਾ ਹੀ ਨਹੀਂ ਵੀ ਮੈਨੂੰ ਪਤਾ ਹੀ ਨਹੀਂ ਹੈਗਾ। ਮੈਨੂੰ ਨਹੀਂ ਕੋਈ ਕਦਰ ਹੈ ਮੇਰੇ ਘਰ ਦੇ ਵਿੱਚ।
ਤੇ ਚੰਗਾ ਕੀਤਾ ਨਹੀਂ ਦੱਸਿਆ।
ਜੇ ਮੈਂ ਤੈਨੂੰ ਦੱਸ ਕੇ ਤਾਂ ਤੂੰ ਤਾਂ ਪਹਿਲਾਂ ਹੀ ਕਲਾ ਪਾ ਲਿਆ ਸੀ, ਕੰਮ ਸ਼ੁਰੂ ਹੋਣ ਤੋਂ ਪਹਿਲਾਂ ਹੀ ਕਲਾ ਪੈ ਜਾਣੀ ਸੀ।
ਕਾਹਦੀ ਮੈਂ ਕਲਾ ਪਾ ਲੈਣੀ ਸੀਗੀ? ਜਦੋਂ ਇਦਾਂ ਦੇ ਕੰਮ ਕਰਨੇ ਕਲਾ ਤਾਂ ਹੀ ਪੈਂਦੀ ਆ।
ਤੇ ਇਦਾਂ ਦੇ ਕੰਮ ਨਾ ਛੱਡੇ ਤੇ ਕਲਾ ਮੈਂ ਤੈਨੂੰ ਸਾਰੇ ਤਾਂ ਪੁੱਛ ਕੇ ਕਰ ਲਿਆ ਕਰੂੰਗਾ ਜੇ ਚੁੱਪ ਕੀਤੀ ਰਹੇ ਤੇ।
ਪੁੱਛ ਕੇ ਕਰਨੇ ਇੱਥੇ, ਉਹ ਮੈਨੂੰ ਪਤਾ ਸੂਰਜ ਪੱਛਮ ਵੱਲੋਂ ਚੜ੍ਹਨਾ ਜਿੱਦਣ ਮੈਨੂੰ ਪੁੱਛ ਕੇ ਕੰਮ ਕਰਨੇ, ਤਾਂ ਹੀ ਤੇ ਉਹ ਅਗਲਿਆਂ ਦੀ ਚੜ੍ਹ ਮੱਚਦੀ ਆ ਵੀ ਅਸੀਂ ਇਹਨੂੰ ਕੀ ਜਾਣਦੇ ਆ।
ਤੇ ਇਹ 'ਚ ਚੜ੍ਹ ਵਾਲੀ ਕਿਹੜੀ ਗੱਲ ਵਾ? ਉਹਨਾਂ ਚੜ੍ਹ ਤੇ ਕੀ ਮਚਾਤੀ ਉਹਨਾਂ ਨੇ?
ਦੀਦੀ ਪਤਾ ਕਿੰਨੀ ਆਕੜ, ਉਦਣ ਮੈਂ ਦੁੱਧ ਦਾ ਪੁੱਛਣ ਗਈ ਤੇ ਅਗਲੀ ਨੇ ਮੈਨੂੰ ਫਟਾਫਟ ਜਵਾਬ ਦੇ ਦਿੱਤਾ। ਉਹ ਡੇਅਰੀ 3 ਕਿਲੋ ਤੋਂ 2 ਕਿਲੋ ਨਹੀਂ ਕਰ ਸਕਦੇ ਸੀਗੇ ਤੇ ਤੁਸੀਂ ਮਾਰ ਕਿਤੇ ਕਈ ਕੁਛ ਉਹਨਾਂ ਵਾਸਤੇ ਕਰੀ ਜਾਂਦੇ ਆ।
ਜਦੋਂ ਮੁੰਡਾ ਆ ਗਿਆ ਨਾ, ਆਪੇ ਉਹਨਾਂ ਘਰੇ ਘਰੇ ਦੇ ਦੇ ਜਾ ਕਰਨਾ, ਵੇਖੀ ਸਹੀ। ਮੈਨੂੰ ਪਤਾ ਮੇਰੇ ਭਰਾ ਦਾ, ਉਹ ਸਾਈ ਜਿੰਦਾ ਮੁੰਡੇ ਦੇ।
ਭਰਾ ਤੇ ਕਰ ਲੂਗਾ, ਭਰਜਾਈ ਨੇ ਨਹੀਂ ਨਾ ਕਰਨ ਦੇਣਾ।
ਉਹ ਵੀ ਤੇਰੇ ਵਰਗੀ ਆ ਨਾ ਫਿਰ, ਹੁਣ ਤੂੰ ਕਰਨ ਦੇਣ ਡਈ ਆ।
ਮੈਂ ਤਾਂ ਕਰਨ ਦਿੰਦੀ ਪਈ ਆ।
ਇਹ ਖਰਬੂਜੇ ਨੂੰ ਖਰਬੂਜਾ ਵੇਖ ਕੇ ਰੰਗ ਫੜਦਾ ਨਾ।
ਹਾਂ, ਭਰਾ ਜਿਹੜਾ ਉਹਦੇ ਵੱਲ ਹੀ ਆ, ਉਹਨੇ ਉਹਦੇ ਜਦੋਂ ਸ਼ੋਅ ਨਾ ਦਿੱਤਾ ਤੇ ਭਰਾ ਕਿੱਦਾਂ ਦੇ ਦੂ?
ਕਿਉਂ ਨਹੀਂ ਸੌਣ ਦਊਗਾ? ਹੁਣ ਤੂੰ ਮੈਨੂੰ ਸੌਣ ਦੇਣ ਡਈ ਆ।
ਤੇ ਤੁਸੀਂ ਤੇ ਆ ਪਾਸੇ ਜਾ ਕੇ ਕਰੀ ਜਾਂਦੇ ਪਏ ਸਾਰਾ ਕੰਮ, ਤੇ ਮੈਨੂੰ ਹੁਣ ਕਦੋਂ ਉਹਨਾਂ ਨੂੰ ਪੈਸੇ ਦਿੱਤੇ ਨਹੀਂ ਦਿੱਤੇ ਮੈਨੂੰ ਪਤਾ ਹੀ ਨਹੀਂ।
ਭਰਾ ਭਰਾਵਾਂ ਦੀਆਂ ਬਾਹਾਂ ਹੁੰਦੀਆਂ ਤੇ ਜਨਾਨੀਆਂ ਸ਼ਰੀਕ ਬਣਾਉਂਦੀਆਂ ਭਰਾਵਾਂ ਨੂੰ। ਤੂੰ ਚੁੱਕਣਾ ਦੇ ਦੇ ਕੇ ਨਾ ਵੀ ਜਦ ਸ਼ਰੀਕਾਂ ਨੂੰ ਸ਼ਰੀਕ ਵਾ, ਸ਼ਰੀਕ ਆ, ਸ਼ਰੀਕ ਆ, ਸ਼ਰੀਕ ਆ।
ਆਹ ਤੇ ਉਹ ਜੋ ਮਰਜ਼ੀ ਕਰੀ ਜਾਵੇ ਹਨਾ, ਉਹ ਦੀਦੀ ਪਤਾ ਕਿੰਨਾ ਮੇਰੇ ਨਾਲ ਲੜਦੀ ਹੈ।
ਉਹ ਕੀ ਤੇਰੇ ਨਾਲ ਲੜਦੀ? ਉਹ ਤੇਰੇ ਫੱਟ ਮਾਰਦਾ ਉਹਨੇ।
ਫੱਟ ਮਾਰਤਾ ਇੱਥੇ।
ਚਬੜ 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 ਕਰੀ ਜਾਣਾ ਹੁੰਦਾ ਤੂੰ
ਮੈਨੂੰ ਕਹੀ ਜਾਇਆ ਕਰੋ, ਮੈਨੂੰ ਹਰ ਗੱਲ ਤੇ ਚੁੱਪ ਕਰਵਾ ਲਿਆ ਕਰੋ।
ਸਾਰਾ ਦਿਨ ਹੀ, ਜਦੋਂ ਤੈਨੂੰ ਪਤਾ ਲੱਗੇ। ਇੱਥੇ ਕਰਕੇ ਫਿਰ ਚੋਰੀਆਂ ਕਮਾਉਣਾ ਤੇ ਉੱਥੋਂ ਮੈਂ।
ਚਾ ਕਮਾਈ ਚੋ, ਮੈਨੂੰ ਕੀ ਆ, ਪਤਾ ਤੇ ਬਾਅਦ ਚ ਲੱਗਣਾ ਵਾ।
ਕੀ ਲੱਗਣਾ ਬਾਅਦ ਚ ਪਤਾ ਜੋ ਲਿਖੋ ਵੇਖੀ ਜਾਊ।
ਆ ਮੈਂ ਵੀ ਇੱਥੇ, ਤੁਸੀਂ ਵੀ ਇੱਥੇ, ਪਤਾ ਤੇ ਬਾਅਦ ਚ ਲੱਗਣਾ ਵਾ ਨਾ, ਜਿਹੜਾ ਢੋ ਢੋ ਕੇ ਉਧਰ ਨੂੰ ਦੇਈ ਜਾਂਦੇ ਸਾਰਾ ਕੁਛ।
ਢੋ ਮੈਂ ਕੀ ਉੱਥੇ ਮੈਂ ਟਰਾਲੀ ਪੈਸਿਆਂ ਦੀ ਛੁੱਟ ਆਇਆ ਉੱਥੇ।
ਸੋਟੀ ਹੋਣੀ ਆ ਜਦੋਂ ਹੋਈ ਟਰਾਲੀ ਪੈਸਿਆਂ ਦੀ ਤੇ ਸੋਟੀ ਹੋਣੀ।
ਛੜੀ ਰਹਿਣੀ 24 ਘੰਟੇ।
ਸਾੜਿਆ ਤੇ ਮੈਨੂੰ ਉਹਨੇ ਹੁੰਦਾ ਵਾ, ਜਦੋਂ ਉਹ ਮੈਨੂੰ ਹਰ ਵਾਰ ਚੀਜ਼ ਉਹਦੀਆਂ ਮੱਥੇ ਤੇ ਅੱਖਾਂ ਵਾ ਤੇ ਸਾੜਿਆ ਤੇ ਉਹਨੇ ਮੈਨੂੰ ਆ।
ਚੱਲ ਆ ਲੈ, ਰੱਖ ਪੈਸੇ ਅੰਦਰ ਉੱਥੇ।
ਰੱਖ ਲਓ ਹੁਣ, ਮੈਂ ਨਹੀਂ ਰੱਖਦੀ। ਜੇ ਮੈਂ ਰੱਖਣੇ ਹੁੰਦੇ ਤੇ ਮੈਂ ਫੜਾਉਂਦੀ ਕਾਹਤੋਂ ਤੁਹਾਨੂੰ?
ਚੱਲ ਸ਼ੁਕਰ ਤੂੰ ਫੜਾ ਤੇ, ਨਹੀਂ ਤੇ ਜਨਾਨੀਆਂ ਤਾਂ ਘੋਟੀ ਜਾਂਦੀਆਂ ਹੁੰਦੀਆਂ, ਆਪਣੇ ਨਿੱਕੇ ਮੋਟੇ ਖਰਚ ਵਾਸਤੇ ਰੱਖ ਲੈਂਦੀਆਂ ਹੁੰਦੀਆਂ।
ਤੇ ਮੈਂ ਪੁੱਛਣਾ ਨਹੀਂ, ਉਦਾਂ ਤਾਂ ਭਾਵੇਂ ਰੱਖ ਹੀ ਲੈਂਦੀ।
ਪੁੱਛਣਾ ਨਹੀਂ, ਪੁੱਛਣਾ ਜ਼ਰੂਰੀ।
ਆਹੋ।
ਹਾਂ ਹਾਂ, ਉਹ ਭਰਾਵਾ ਛੱਡ ਦੋ ਬੱਤੀ ਗਾ। ਅੱਛਾ ਅੱਛਾ, ਜੰਪਰ ਉੱਡਿਆ ਵਾ, ਲਾ ਦੋ, ਲਾ ਦੇ, ਲਾ ਦੇ। ਅੱਛਾ 10 ਕੁ ਮਿੰਟ, ਠੀਕ ਆ, ਚੰਗਾ ਚੰਗਾ। ਓਏ ਆ ਜਾ ਭਰਾਵਾ, ਬਣੀ ਐ ਚਾਹ ਵੀ ਬਣਾ ਲਈ ਨੇ, ਇਹ ਕਿਹੜੀ ਗੱਲ ਆ। ਚਾਹ ਤੁਹਾਡੇ ਨਾਲ ਚੰਗੀ ਗੁਰੂਓ। ਆਹੋ ਵੇਸਣ ਉਹ ਜੋ ਖਾਣਾ ਉਹ ਖਾ ਲਿਓ ਭਰਾ। ਹਾਂ ਚੱਲ ਆ ਕੇ ਆ ਜੀ ਫਿਰ, ਹੈਂ। ਅੱਛਾ ਦੋ ਜਣੇ ਆ, ਠੀਕ ਆ ਠੀਕ ਆ, ਕੋਈ ਨਹੀਂ, ਬਣ ਜਾਊਗੀ, ਬਣ ਜਾਊਗੀ।
ਇੱਥੇ ਤੇ ਸਾਨੂੰ ਆਪਣੀਆਂ ਚਾਵਾਂ ਦੇ ਫਿਕਰ ਪਏ ਆ, ਗਾੜੀ ਬੰਦਿਆਂ ਨੂੰ ਸੱਦ ਸੱਦ ਕੇ ਚਾਵਾਂ ਦੇ ਨਾਲ ਵੇਸਣ ਡਏ ਆ। ਕੀ ਗੱਲ ਵਾ?
ਉਹ ਮੈਨੂੰ ਤਾਂ ਸਦਾ ਹੀ ਬੰਦੇ ਹਰ ਇੱਕ ਦੀ ਲੋੜ ਆ, ਬੱਤੀ ਵਾਲਿਆਂ ਦੀ ਲੋੜ ਵਾ, ਭੈਣ ਭਰਾ ਦੀ ਲੋੜ ਵਾ, ਤੇ ਤੂੰ ਕਾਹਦੀ ਹੱਥ ਜੋੜੀ ਜਾਨੀ ਆ? ਉਹ ਡੇ ਮੈਂ ਉਹਨਾਂ ਨੂੰ ਆਖਣਾ ਬੱਤੀ ਛੱਡ ਦੋ, ਤੇ ਆਖਣਾ ਵੀ ਜੰਪਰ ਸੜਿਆ, ਦੋਵੇਂ ਡੇ ਲਾਉਣ। ਤੇ ਉਹਦੇ ਜਦੋਂ ਰਾਤ ਬਰਾਤੇ ਬੰਦੇ ਨੂੰ ਆਵਾਜ਼ ਮਾਰ ਲਈਦੀ ਆ, ਤੇ ਉਹ ਆਣ ਕੇ ਸਾਡਾ ਕੰਮ ਕਰਕੇ ਜਾਂਦਾ ਕਿ ਨਹੀਂ ਜਾਂਦਾ? ਕੀ ਉਹਨੇ ਘੁੱਟ ਚਾਹ ਹੀ ਮੰਗ ਲਈ ਆ ਨਾ।
ਤੇ ਰੋਟੀ ਦੀ ਵੀ ਤਿਆਰੀ ਕਰਾ ਲਓ ਨਾਲ ਹੀ ਕਿ ਚਾਹ ਤੋਂ ਮਗਰੋਂ ਰੋਟੀ ਵੀ ਤੇ ਖਾਣੀ ਚਾਹੀਦੀ, ਸਾਰੀ ਦਿਹਾੜੀ ਕੰਮ ਕਰਨ ਡਏ ਗਰਮੀ 'ਚ।
ਚਾਹ ਦੇ ਕੱਪ ਬਦਲੇ ਤੇ ਹੱਥ ਜੋੜੀ ਜਾਂਦੀ ਆ, ਰੋਟੀ ਵਾਸਤੇ ਡਈ ਆਖਣ।
ਚਲੋ ਸਾਰੀਆਂ ਗੱਲਾਂ ਛੱਡੋ, ਆ ਬੂਟਿਆਂ ਦੇ ਸਿਰਹਾਣੇ ਬੈਠੇ ਜੇ ਝੋਨੇ ਦਿਆਂ ਦੇ, ਇਹ ਤੇ ਆਪੇ ਵੱਡੇ ਹੋ ਜਾਣੇ ਆ। ਉਧਰ ਵਾਹਣ ਸੜਨ ਡਿਆ, ਉੱਥੇ ਕਿਤੇ ਪਾਣੀ ਨਹੀਂ ਲਾਇਆ।
ਮੈਂ ਤੇ ਆਰਡਰ ਉਡੀਕਣ ਡਿਆ ਸੀ।
ਆਰਡਰ ਕਿਹਦੇ?
ਮੇਮ ਸਾਹਿਬ ਦੇ, ਹੋਰ ਕਿਹਦੇ?
ਅੱਛਾ, ਅੱਗੇ ਮੇਰੇ ਆਰਡਰਾਂ ਤੇ ਸਾਰਾ ਕੰਮ ਚੱਲਦਾ ਵਾ ਤੇ ਹੱਦ ਹੋ ਗਈ ਤੁਹਾਡੇ ਵਾਲੀ ਬਿਲਕੁਲ ਹੀ।
ਤੇ ਤੇਰੇ ਆਰਡਰ ਨਾਲ ਹੀ ਸਾਰਾ ਕੰਮ ਚੱਲਣ ਡਿਆ। ਕਿੱਥੇ ਪਾਣੀ ਲਾਉਣਾ, ਕਿੱਥੋਂ ਪੈਸੇ ਲੈਣੇ, ਕਿੱਥੋਂ ਪਾਸਪੋਰਟ ਬਣਾਉਣਾ, ਕਿੱਥੇ ਕੀ ਕਰਨਾ, ਤੇਰੇ ਹੀ ਕੰਮ ਚੱਲਣ ਡਏ ਸੈਨ।
ਹਾਏ, ਵਿਆਹ 'ਚ ਬੀ ਦਾ ਲੇਖਾ ਲਿਆ ਵੀ ਪਾਸਪੋਰਟ ਦੀ ਗੱਲ ਛੱਡਣੀ ਨਹੀਂਗੀ। ਜਾ ਹਾਂ ਜਾ ਕੇ ਬਣਾ ਲਾ, ਜਾ ਬਣਾ ਲਾ ਜਾ ਕੇ। ਮੈਨੂੰ ਦੱਸਣਾ ਨਹੀਂ ਤੂੰ ਪਾਸਪੋਰਟ ਬਾਰੇ, ਬਣਾ ਕੇ ਹੀ ਘਰ ਲੈ ਆਉਂਦਾ, ਫੇਰ ਦੱਸਣਾ ਸੀ।
ਜੇ ਬਣ ਜਾਂਦਾ ਤੇ ਤੂੰ ਮੈਨੂੰ ਛੱਡਣਾ ਸੀ ਕਿਤੇ?
ਉਹ ਜਾ ਬਾਬਾ, ਝੋਨਾ ਝਾਨਾ ਲਾ ਲਾ ਆਪਣਾ ਜਾ ਕੇ, ਸਾਰੇ ਲੋਕਾਂ
ਲੱਗਣ ਡਿਆ ਵਾ, ਲੱਗਣ ਡਿਆ। ਮੈਂ ਤੈਨੂੰ ਸੁਨਾਹ ਘਲਾਇਆ ਵੀ ਮੇਰੇ ਲਾਗੇ ਆ ਜਾ। ਉਧਰੋਂ ਰਣਜੋਧ ਆਖੀ ਜਾਂਦਾ ਵੀ ਮੇਰੇ ਆਖੇ ਵਾਹਣ 'ਚ ਪਾਣੀ ਕਿਉਂ ਨਹੀਂ ਲਾਇਆ, ਮੇਰੇ ਪਾਣੀ ਕਿਉਂ ਨਹੀਂ ਛੱਡਿਆ।
ਤੇ ਉਹਨੂੰ ਤੁਸੀਂ ਕਹਿ ਦੇਣਾ ਸੀਗਾ।
ਮੁੜ ਕੇ ਮੈਂ ਕਿਹਾ ਜੇ ਮੈਂ ਪਾਣੀ ਲਾਤਾ ਤੂੰ ਮੈਨੂੰ ਪੈ ਜਾਣਾ ਵੀ ਠੇਕੇ ਦੀ ਕਰ ਗੱਲ, ਠੇਕੇ ਦੀ ਕਰ ਗੱਲ। ਮੈਂ ਨਹੀਂ ਉਹ ਠੇਕੇ ਦੀ ਕੀਤੀ।
ਆਹੋ, ਤੇ ਗੱਲ ਕਰਕੇ ਹੀ ਲਾਉਣਾ ਵਾ, ਗੱਲ ਕੀਤੀ ਨਹੀਂ ਹਲੇ ਤੱਕ।
ਮੈਂ ਨਹੀਂ ਕੀਤੀ ਗੱਲ ਕੋਈ ਵੀ।
ਹਾਏ ਰੱਬਾ, ਕਰਿਓ ਬਣਾ, ਜਦੋਂ ਝੋਨਾ ਵੱਢਣ ਵਾਲਾ ਹੋ ਜਾਊਗਾ ਨਾ, ਉਦੋਂ ਕਰਿਓ।
ਓ ਯਾਰ, ਮੈਂ ਤੈਨੂੰ ਕਿੰਨੀ ਵਾਰ ਵੱਢਿਆ ਵੀ ਆ, ਤੈਨੂੰ ਆਖਿਆ ਵੀ ਆ ਵੀ ਮੇਰਾ ਭਰਾ, ਮੈਂ ਕਿੱਦਾਂ ਆਖਦਾ ਉਹਨੂੰ, ਉਹ ਵੀ ਸਾਡੇ ਸਾਰੇ ਕੰਮ ਕਰਨ ਡਿਆ ਕਿ ਨਹੀਂ?
ਕੀ ਕੰਮ ਕਰਨ ਡਿਆ? ਕੀ ਕਰ ਦਿੱਤਾ ਉਹਨੇ?
ਸਾਰੇ ਤੂੰ ਕਹਿਣ ਤੇ ਡਿਆ ਤੇ ਹੁਣ ਤੇਰੇ ਨਹੀਂ, ਤੂੰ ਹੀ ਨਹੀਂ ਗਾੜੀ ਹੋਣ ਦਿੰਦੀ ਕੰਮ ਨੂੰ।
ਹਾਏ ਰੱਬਾ, 2000 ਦਾ ਪਾਸਪੋਰਟ ਬਣ ਜਾਣਾ, ਉਹੀ ਕੰਮ ਤੇਰੇ ਕਰੀ ਜਾਂਦਾ। 2000 ਚ ਪਾਸਪੋਰਟ, ਤੇਰਾ ਸਾਰਾ ਕੰਮ ਹੋ ਗਿਆ ਲੱਖਾਂ ਚ। 2000 ਰੁਪਈਆ ਕਾਹਦਾ ਹੋਇਆ, ਕਰੋੜਾਂ ਰੁਪਈਆ ਹੋ ਗਿਆ। ਜੇ ਤੁਸੀਂ ਨਹੀਂ ਨਾ ਕਰਨੀ ਗੱਲ ਆਪਣੇ ਭਰਾ ਨਾਲ, ਤੇ ਫਿਰ ਮੈਂ ਜਾਨੀ ਗੁਰਪ੍ਰੀਤ ਵੱਲ ਗੱਲ ਕਰਨ। ਮੈਂ ਸਿੱਧਾ ਪੱਧਰਾ ਕਹਿ ਦੇਣਾ ਵਾ ਵੀ ਅਸੀਂ ਨਹੀਂ ਉਹ ਠੇਕਾ ਇੰਨਾ ਦੇਣਾ, ਜੇ ਤੈਨੂੰ ਵਾਰਾ ਖਾਂਦੀ ਠੀਕ, ਨਹੀਂ ਤੇ ਨਾ ਸਹੀ। ਕਰਦਾ ਗੱਲ।
ਜਾ ਕਰਿਆ, ਜਾ ਤੋੜ ਭਰਾਵਾਂ ਨੂੰ ਤੋੜ।
ਤੋੜੂੰਗੀ ਫਿਰ ਕੇ।
ਤੋੜ ਇਹਨਾਂ ਨੂੰ। ਤੁਹਾਡੇ ਵਰਗੀਆਂ ਨੇ ਕਦੇ ਮੈਂ ਨਾ ਕਿਤੇ ਹੋਰ ਹੁੰਦੀਆਂ ਕਿਤੇ ਧਰਤੀ ਦੇ ਉੱਤੇ ਤੇ ਮੈਂ ਨਾ ਕਿਤੇ ਖੁਸ਼ੀਆਂ ਹੀ ਖੁਸ਼ੀਆਂ ਹੋਣੀਆਂ ਸੀ ਘਰ ਦੇ ਵਿੱਚ। ਗੱਲਾਂ ਮਾਰਦੀ ਆ, ਮੈਂ ਕਹਿ ਕੇ ਆਉਣੀ ਸਿਆਣੇ ਹੱਥੀਂ। ਜਾ ਚੱਲ ਜਾ, ਕਹਿ ਆ। ਤੂੰ ਨਹੀਂ ਜੀਣ ਦੇਣਾ ਸਾਨੂੰ।
ਮੇਰਾ ਤੇ ਇਹਦੇ ਘਰ ਵੜਨ ਨੂੰ ਜੀ ਨਹੀਂ ਕਰਦਾ। ਮੈਂ ਨਹੀਂ ਪੈਰ ਪਾਉਣਾ ਇਹਦੇ ਘਰ, ਪਰ ਆਹ ਬੰਦੇ ਨੇ ਨਾ ਮੈਨੂੰ ਮਜਬੂਰ ਕਰ ਦਿੱਤਾ ਆਉਣ ਤੋਂ। ਹੁਣ ਕਰਦੀ ਆ ਨਾ ਮੈਂ ਗੱਲ, ਕਿਹੜੇ ਮੂੰਹ ਕੂੰਦੀ ਆ ਤੇ ਕਿਹੜੇ ਮੂੰਹ ਨਹੀਂ।
ਪਤਾ ਨਹੀਂ ਘਰ ਵੀ ਨਹੀਂ ਲੱਗਦਾ ਹੈਗੀ ਜਿੱਦਾਂ।
ਆ ਜਾਓ ਦੀਦੀ, ਘਰ ਹੀ ਆ।
ਇੱਧਰ ਵੜੀ ਆ ਤੂੰ?
ਹਾਂਜੀ, ਆ ਮੈਂ ਦਈ ਸੀ ਮਾੜੇ ਜਿਹੇ ਸਿੱਧੇ ਜਿਹੇ ਕਰਨ। ਬਹਿ ਜਾਓ।
ਬੈਠੇ। ਕਿੱਥੇ ਗਿਆ ਦੇਰ ਮੇਰਾ?
ਉਹ ਤੇ ਬਟਾਲੇ ਗਿਆ ਵਾ।
ਬਟਾਲੇ?
ਹਾਂਜੀ।
ਅੱਛਾ, ਟਿਕਟ ਦਾ ਪਤਾ ਕਰਨ ਗਿਆ ਹੋਣਾ ਫਿਰ।
ਇਹ ਤਾਂ ਮੈਨੂੰ ਪਤਾ ਨਹੀਂ, ਦੱਸਿਆ ਨਹੀਂ, ਮੈਂ ਤੇ ਇਹੀ ਦੱਸ ਕੇ ਗਿਆ ਮੈਂ ਬਟਾਲੇ ਚੱਲਿਆ ਵਾਂ, ਬਾਕੀ ਤਾਂ ਤੁਹਾਨੂੰ ਪਤਾ ਹੋਣਾ ਜ਼ਿਆਦਾ।
ਨਹੀਂ, ਸਾਨੂੰ ਕੀ ਪਤਾ, ਗਿਆ ਤੇ ਤੁਹਾਡੇ ਘਰੋਂ ਆ। ਮੈਂ ਤਾਂ ਉਦਾਂ ਹੀ ਗੱਲ ਕਰ ਦਿੱਤੀ ਵੀ ਆਂਦਾ ਜੇ ਟਿਕਟਾਂ ਮਹਿੰਗੀਆਂ ਵਾ, ਜੇ ਗਾਂਹ ਹੋ ਕੇ ਕਰਾਉਣੀਆਂ ਤਾਂ ਮੈਂ ਪਤਾ ਕਰਨ ਗਿਆ ਹੋਣਾ ਵਾ।
ਪਤਾ ਨਹੀਂ ਕੀ ਕਰਨ ਗਿਆ, ਨਹੀਂ ਮੈਨੂੰ ਦੱਸਿਆ ਹੀ ਨਹੀਂ ਤੇ ਮੈਨੂੰ ਤਾਂ ਬਾਹਰੋਂ ਗੱਲ ਦਾ ਪਤਾ ਲੱਗਦਾ ਵਾ ਵੀ ਆਹ ਗੱਲ ਹੋਈ ਆ।
ਬਹੁਤੀ ਚਲਾਕ ਵਾਏ ਤੇ ਉਦਾਂ। ਚੱਲ ਅੱਛਾ, ਮੈਂ ਤਾਂ ਉਤਰਾ ਉਹਦੇ ਨਾਲ ਹੀ ਗੱਲ ਕਰਨ ਆਈ ਹਾਂ।
ਕੀ ਗੱਲ ਕਰਨੀ ਸੀਗੀ?
ਗੱਲ ਕਾਹਦੀ ਕਰਨੀ, ਰੋਜ਼ ਦਿਹਾੜੀ ਆਪਣੇ ਭਰਾ ਨੂੰ ਖਿਲਾਰ ਕੇ ਬਹਿ ਜਾਂਦਾ ਵੀ ਮੇਰੇ ਵਾਲੀ ਪੈਲੀ 'ਚ ਤੁਸੀਂ ਪਾਣੀ ਨਹੀਂ ਪਾਇਆ, ਝੋਨਾ ਕਦੋਂ ਲੱਗਣਾ ਵਾ, ਉਹ ਅੱਜ ਇਹ ਆ।
ਆਹੋ, ਤੇ ਝੋਨਾ ਅੱਗੇ ਵੀ ਤੁਸੀਂ ਲਾਉਂਦੇ ਆ।
ਤੇ ਇਹੋ ਤੇ ਗੱਲ ਮੈਂ ਕਰਦੀ ਆ ਵੀ ਅਸੀਂ ਲਾਈਏ ਨਾ ਲਾਈਏ, ਦੱਸ ਉਹਨੂੰ ਕਾਹਦਾ ਫਿਕਰ ਵਾ?
ਤੇ ਉਹ ਤਾਂ ਉਦਾਂ ਹੀ ਉਹਨਾਂ ਨੇ ਪੁੱਛ ਲਿਆ ਹੋਣਾ ਵਾ ਵੀ ਝੋਨਾ ਨਹੀਂ ਲਾਇਆ ਤੁਸੀਂ।
ਇੱਕ ਤਾਂ ਬੰਦਾ ਮੇਰਾ ਨਹੀਂ ਚੰਗਾ, ਝੁੱਡੂ ਆ। ਮੈਂ ਆਖਿਆ ਸਾਰੀ ਗੱਲ ਪਹਿਲਾਂ ਉਹਦੇ ਨਾਲ ਰਣਜੋਤ ਨਾਲ ਕਰ ਲਾ, ਕਰ ਲਾ, ਆਂਦਾ ਕਰ ਲੂੰਗਾ ਕਰ ਲੂੰਗਾ। ਜੇ ਹੁਣ ਮੈਂ ਪੁੱਛਣ ਡਈ ਆ ਉਹਨੂੰ, ਮੈਂ ਪੁੱਛਿਆ ਵੀ ਤੂੰ ਨਹੀਂ ਪਾਣੀ ਲਾਇਆ ਉਹ ਪੈਲੀ ਨੂੰ, ਪਾਣੀ ਕਿਉਂ ਨਹੀਂ ਪਾਇਆ, ਕੱਦੂ ਨਹੀਂ ਕਰਨਾ? ਆਂਦਾ ਹੈ ਤੂੰ ਇਹ ਕਹਿੰਨੀ ਆ ਵੀ ਠੇਕੇ ਦੀ ਗੱਲ ਕਰਨੀ ਆ ਤੇ ਮੈਂ ਤਾਂ ਕਰਕੇ ਨਹੀਂ ਲਾਇਆ। ਤੇ ਮੈਂ ਕਿਹਾ ਤੁਸੀਂ ਦੋਵਾਂ ਭਰਾਵਾਂ ਨੇ ਠੇਕੇ ਦੀ ਗੱਲ ਹੀ ਨਹੀਂ ਕੀਤੀ।
ਨਹੀਂ ਤੇ ਠੇਕੇ ਦੀ ਗੱਲ ਤੇ ਕਹਿੰਦੇ ਆ ਨਾ ਵੀ ਇੱਕੋ ਵਾਰੀ ਹੋ ਗਈ ਆ ਵੀ ਆਹ 50,000 ਠੇਕਾ ਵਾ।
ਭੈਣਾ, ਗੱਲ ਤੇ ਇੱਕੋ ਵਾਰ ਹੋ ਗਈ, 50,000 ਵਾ, ਪਰ ਹੁਣ ਅਸੀਂ ਨਹੀਂ ਨਾ 50,000 ਦੇਣਾ ਗਾੜੀ। ਮੈਂ ਹੁਣ ਆਖਣ ਡਈ ਇਹਨੂੰ, ਉਹਦੇ ਤੇ ਪਾਪਾ ਨੂੰ, ਡੈਡੀ ਨੂੰ, ਮੈਂ ਆਖਣ ਡਈ ਅਸੀਂ 25,000 ਰੁਪਇਆ ਠੇਕਾ ਦੇਣਾ ਵਾ।
ਹਾਏ ਦੀਦੀ, ਦਾ ਹੱਦ ਹੋ ਗਈ ਤੁਹਾਡੇ ਵਾਲੀ ਵੀ 25,000 ਠੇਕਾ ਵੀ ਕੋਈ ਠੇਕਾ ਵਾ?
ਹਾਏ, 25,000 ਥੋੜਾ ਵਾ? 25,000 ਕਹਿ ਲੈਣਾ ਵਾ, ਗਿਣਨ ਲੱਗੋ ਤੇ ਕਿਤੇ ਕਿੰਨਾ ਚਿਰ ਲੱਗ ਜਾਂਦਾ 25,000 ਰੁਪਈਆ ਵੀ। ਤੁਹਾਨੂੰ ਇੱਕੇ ਮੁੱਠੇ ਹੀ ਦੇ ਦਿੰਨੇ ਆਪਾਂ, ਭਾਵੇਂ ਅਸੀਂ ਆੜ੍ਹਤੀਏ ਕੋਲ ਲਿਆ ਕੇ ਦੇਈਏ, ਸਾਨੂੰ ਭਾਵੇਂ ਵਿਆਜ ਭਰਨਾ ਪਵੇ। ਉਹ ਤੇਰੇ ਵਰਗੀ ਮੁੜ ਕੇ ਸਾਹ ਨਹੀਂ ਲੈਂਦੀ। ਤੂੰ ਕਹਿ ਦਿੰਦੀ ਸਾਡੇ ਕਿਤੇ ਵਰਤੇ ਜਾਣਗੇ ਇੱਕੇ ਥਾਂ, ਸਾਨੂੰ ਟੋਟਕਿਆਂ 'ਚ ਨਾ ਪੈਸੇ ਦਿਓ। ਤੇਰੇ ਕਰਕੇ ਤੇ ਅਸੀਂ ਸਾਰੇ ਪਾਸੇ ਸਗੋਂ ਔਖੇ ਹੋਏ ਆ।
ਨਹੀਂ, ਠੇਕਾ ਤੇ ਬਾਹਰ ਇੰਨਾ ਇੰਨਾ ਚੱਲਣ ਦਿਆ ਵਾ ਤੇ ਤੁਸੀਂ ਹੱਦ ਹੀ ਕਰਨ ਦੇ 25,000 ਰੁਪਇਆ ਠੇਕਾ, ਤੇ ਮੈਂ ਸੁਣ ਕੇ ਮੈਨੂੰ ਹੈਰਾਨਗੀ ਹੁੰਦੀ ਵੀ 25,000 ਰੁਪਇਆ ਕਿੱਥੇ ਠੇਕਾ 25,000?
ਤੇ ਬਾਹਰ ਨੂੰ ਕੀ ਆਖਣਾ ਵਾ? ਭੈਣਾ, ਨਾ ਹੋਊਗਾ, ਅਸੀਂ ਤੇ ਆਪਣੇ ਘਰ 'ਚ ਗੱਲ ਕਰਨ ਡਏ ਆ ਨਾ। ਫੇਰ ਭਰਾ ਭਰਾ ਕਾਹਦੇ ਹੋਏ ਜਦੋਂ ਉਹਨਾਂ ਨੇ ਇੱਕ ਦੂਜੇ ਦੀ ਕੋਈ ਗੱਲ ਹੀ ਨਹੀਂ ਸੁਣਨੀ, ਮੰਨਣੀ ਨਹੀਂ। ਤੇ ਹੁਣ ਵੇਖ ਤੁਹਾਡਾ ਘਰ ਵੇਖ ਕਿੱਦਾਂ ਦਾ ਸੋਹਣਾ, ਕਿਤੇ ਮਹਾਰਾਜ ਤੁਹਾਨੂੰ ਸੁੱਖ ਹੰਢਾਉਣਾ ਕਰੇ, ਕਿੱਦਾਂ ਦੇ ਪਰਦੇ ਵੇਖ, ਕਿੱਦਾਂ ਦੇ ਸ਼ੋਅ ਲਾਏ ਆ। ਸਾਡੇ ਅੰਤਰੇ ਕਿਤੇ ਮਿੱਟੀ ਉੱਡਣ ਡਈ ਆ। ਤੇ ਜੇ ਕਿਤੇ ਤੁਹਾਡੇ ਵਰਗਿਆਂ ਨੇ ਉਦਾਂ ਹੀ ਕਹਿਣਾ ਹੋਵੇ, ਤੇਰੇ ਵਰਗੀ ਨੇ ਉਹਨੂੰ ਰਣਜੋਤ ਨੂੰ ਵੀ ਚੱਲ ਅੱਛਾ ਭਾਜੀ ਉਹਨਾਂ ਨੂੰ ਕਹਿ 2-4 ਸਾਲ ਉਦਾਂ ਹੀ ਵਾਹ ਲਓ ਤੇ ਚੱਲ ਅੱਛਾ ਆਪਣੇ ਘਰ ਦਾ ਮੂੰਹ ਸਿਰ ਬਣਾ ਲੈਣ।
ਦੀ ਤੁਸੀਂ ਵੀ ਸਿਆਣੇ ਆ, ਪੈਲੀਆਂ ਕਿਤੇ ਦਿੱਤੀਆਂ ਜਾਂਦੀਆਂ ਏਦਾਂ?
ਦਿੱਤੀਆਂ ਜਾਂਦੀਆਂ ਵਾ ਕਿ ਜੇ ਕੋਈ ਚੰਗੇ
ਜੇ ਮੰਨ ਲਓ ਅਸੀਂ ਮਾਤੜ ਹੁੰਦੇ, ਤੁਹਾਡੀ ਪੈਲੀ ਤੁਸੀਂ ਸਾਨੂੰ ਦੇਣੀ ਹੁੰਦੀ ਤੇ ਤੁਸੀਂ ਸਾਨੂੰ ਦਿੰਦੇ ਸੀਗੇ?
ਹਾਂ, ਉਹ ਕਰ ਸਕਦੇ ਸੀ ਕਿ ਅਸੀਂ ਕਹਿਣਾ ਸੀ ਸਾਡੇ ਬਰਾਬਰ ਦੇ ਹੋ ਜਾਣਾ, ਸਾਡੇ ਭਰਾ ਵਾ। ਤੁਸੀਂ ਤਾਂ ਕਿਤੇ ਸੋਚਿਆ ਹੀ ਨਹੀਂਗਾ। ਹੁਣ ਮੈਨੂੰ ਨਹੀਂ ਪਤਾ ਤੇਰਾ ਕਸੂਰ ਆ ਕਿ ਮੈਨੂੰ ਨਹੀਂ ਪਤਾ ਰਣਜੋਤ ਦਾ ਕਸੂਰ ਵਾ। ਐਦਾਂ ਨਾ ਕਰੋ ਸਾਡੇ ਨਾਲ ਧੱਕਾ, ਸਾਡੇ ਘਰ ਵੱਲ ਵੀ ਵੇਖੋ ਨਾ।
ਦੀਦੀ ਫਿਰ ਮੈਂ ਤੇ ਵੈਸੇ ਵੀ ਬੰਦੇ ਦੀਆਂ ਗੱਲਾਂ 'ਚ ਨਹੀਂ ਆਉਂਦੀ। ਕਦੇ ਤੁਸੀਂ ਸੁਣਿਆ ਵੀ ਮੈਂ ਠੇਕੇ ਦੀ ਗੱਲ ਕੀਤੀ ਹੋਵੇ?
ਜੇ ਤੂੰ ਬੰਦਿਆਂ ਦੇ ਕਹਿਣਾ ਤੇ ਹੁਣੇ ਤੂੰ ਕਹਿਣ ਡਈ 25,000 ਠੇਕਾ ਨਹੀਂਗਾ, ਇੰਨਾ ਠੇਕਾ ਓਨਾ ਠੇਕਾ ਵਾ, ਇਹ ਏਦਾਂ ਫਿਰ ਤੂੰ ਕਿਉਂ ਬੋਲੀ ਜਾਂਦੀ ਬਿਨਾਂ ਮਤਲਬ ਤੋਂ ਹੀ?
ਤੇ ਤੁਸੀਂ ਮੇਰੇ ਨਾਲ ਗੱਲ ਕੀਤੀ ਤੇ ਮੈਂ ਕੀਤੀ, ਮੈਂ ਉੱਦਾਂ ਤੁਹਾਡੇ ਘਰ ਗੱਲ ਕਰਨ ਗਈ ਕਦੀ ਵੀ ਇੰਨਾ ਠੇਕਾ ਬਾਹਰ ਚੱਲਣ ਦਿਆ ਵਾ?
ਨਹੀਂ, ਤੂੰ ਨਹੀਂ ਕਰਨਗੇ ਤੇ ਮੈਂ ਵੀ ਤੇਰੇ ਘਰ ਕਦੀ ਆਈ ਆ, ਪਰ ਆ ਬੰਦੇ ਨੇ ਮੈਨੂੰ ਮਜਬੂਰ ਕੀਤਾ ਵਾ, ਉਹਦੇ ਨਾਲ ਮੈਂ ਲੜ ਕੇ ਆਈ। ਮੈਂ ਕਿਹਾ ਤੂੰ ਤੇ ਗੱਲ ਕਰਨੀ ਨਹੀਂ ਰਣਜੋਤ ਨਾਲ, ਮੈਂ ਕਰਦੀ ਆ। ਹੁਣ ਮੈਨੂੰ ਗਾੜੀ ਟੱਕਰਦਾ ਤੇ ਮੈਂ ਉਹਦੇ ਨਾਲ ਆਪੇ ਗੱਲ ਕਰ ਲੈਂਦੀ। ਹੁਣ ਤੇਰੇ ਨਾਲ ਮੈਂ ਉਹ ਗੱਲ ਵੀ ਮੇਰੀ ਕਾਹਦੀ ਗੱਲ ਸਿਰ ਦਾ ਖਪਾ ਹੀ ਉਹ ਉਹਦਾ, ਪਰ ਮੇਰਾ ਸੁਨਾਹ ਦੇ ਦੀ ਉਹਨੂੰ ਵੀ ਭਾਬੀ ਆਈ ਸੀ ਉਹ ਤੇਰੀ ਤੇ ਇੰਨੇ ਪੈਸੇ ਕਹਿ ਗਈ ਆ। ਜੇ ਤੇ ਵਾਰਾ ਖਾਂਦਾ ਠੀਕ ਵਾ, ਤੇ ਜੇ ਨਹੀਂ ਤੇ ਭਈ ਜਿਹਨੂੰ ਮਰਜ਼ੀ ਦੇ ਦੋ। ਸਹੀ ਤੇ ਉਹ ਵੀ ਪਤਾ ਨਹੀਂ 25-25 ਹਜ਼ਾਰ ਇੰਨੇ ਪੈਸਿਆਂ ਦਾ ਕਿੱਦਾਂ ਕੱਢਣਾ ਵਾ।
ਨਹੀਂ, ਉਹ ਤਾਂ ਫਿਰ ਦੇਣੀ ਪੈਣੀ। ਹੁਣ 25,000 ਦਾ ਤਾਂ ਕੋਈ ਵੀ ਠੇਕਾ ਤੇ ਨਹੀਂ ਦਿੱਤੀ ਜਾਂਦੀ। ਅੱਗੇ 50,000 ਵੀ ਅਸੀਂ ਤੁਹਾਡੇ ਤੋਂ ਘੱਟ ਹੀ ਲੈਣ ਦਿਆ ਵਾ, ਉਹ ਤਾਂ ਫਿਰ ਦੇਣੀ ਪੈਣੀ ਆ, ਅੱਗੋਂ ਮੰਨਣ ਦੀ ਗੱਲ ਵਾ।
ਉਹਨੇ ਓਦਾਂ ਕੁਛ ਨਹੀਂ ਗਾ ਆਖਣਾ।
ਤੇ ਫਿਰ ਤੁਸੀਂ ਉਹਦੇ ਨਾਲ ਹੀ ਗੱਲ ਕਰ ਲੈਣੀ, ਮੇਰੇ ਨਾਲ ਕਾਹਤੋਂ ਸਿਰ ਖਪਾਈ ਕਰਨ ਦੇ ਫਿਰ?
ਗੁਰਪ੍ਰੀਤ, ਮੇਰੀ ਸੁਣ ਗੱਲ, ਫੇਰ ਵੀ ਅਸੀਂ ਦਰਾਣੀ ਜਠਾਣੀ ਆ। ਮੈਂ ਤਾਂ ਆਖਾਂ ਚੱਲ ਮੈਂ ਗੱਲ ਕਰਨ ਆਈ ਹੰਮੇ ਦਾਵੇ ਨਾਲ, ਤੂੰ ਕਹਿ ਦੇਗੀ ਚੱਲ ਦੀਦੀ ਕੋਈ ਗੱਲ ਨਹੀਂ, ਏਦਾਂ ਹੀ ਕਰ ਲੈਨੇ ਆ। ਤੂੰ ਤੇ ਮੇਰੀ ਹਾਂ 'ਚ ਹਾਂ ਹੀ ਨਹੀਂ ਮਿਲਾਈ ਕਿਤੇ।
ਜੇ ਤੇ ਹਾਂ 'ਚ ਹਾਂ ਮਿਲਾਉਣ ਵਾਲੀ ਗੱਲ ਹੁੰਦੀ ਤਾਂ ਮੈਂ ਮਿਲਾਉਂਦੀ ਨਾ, ਇਹ 'ਚ ਤਾਂ ਕੋਈ ਗੱਲ ਹੈ ਹੀ ਨਹੀਂ ਹਾਂ 'ਚ ਹਾਂ ਮਿਲਾਉਣ ਵਾਲੀ।
ਹੁਣ ਤੇਰੇ ਭਰਾ ਵੇਖਾ ਕਿੰਨਾ ਕਰਦੇ ਆ ਆਪਸ ਵਿੱਚ ਦੋਵੇਂ ਭਰਾ ਕਿੰਨਾ ਕਰਦੇ ਆ। ਤੇਰਾ ਜਿਹੜਾ ਨਿੱਕਾ ਭਰਾ ਉਹ ਮਾਤੜ ਵਾ ਤੇ ਵੱਡਾ ਤੇਰਾ ਭਰਾ ਤਗੜਾ ਵਾ। ਇਧਰ ਕੰਮ ਉਲਟ ਵਾ, ਇਧਰ ਨਿੱਕਾ ਤਗੜਾ ਤੇ ਵੱਡਾ ਮਾਤੜ ਵਾ। ਉਹਨੇ ਕਦੀ ਪੈਲੀ ਦਾ ਹਿਸਾਬ ਕਿਤਾਬ ਪੁੱਛਿਆ? ਤੂੰ ਭਾਵੇਂ ਮੈਨੂੰ ਨਾ ਵੀ ਦੱਸੇ ਤੇ ਤੇਰੀ ਮੰਮੀ ਜਦੋਂ ਆਉਂਦੀ ਆ ਨਾ ਸਾਡੇ ਘਰ, ਜਦੋਂ ਮਿਲਣ ਆਉਂਦੀ ਤੇ ਸਾਰੀਆਂ ਗੱਲਾਂ ਮੈਨੂੰ ਦੱਸ ਕੇ ਜਾਂਦੀ ਆ, ਤੇ ਕਿਤੇ ਇੰਨਾ ਮੈਨੂੰ ਚਾਅ ਚੜਦਾ ਵੀ ਸ਼ੁਕਰ ਵਾ ਜੇ ਇੰਨਾ ਭਰਾਵਾਂ ਭਰਾਵਾਂ ਦਾ ਇਤਫਾਕ ਵਾ ਤੇ ਬੀਬੀ ਇੱਥੋਂ ਲੈ ਕੇ ਜਾਣਾ ਸਗੋਂ ਚੰਗਾ ਵਾ, ਭਾਬੀਆਂ ਇੱਕ ਦੂਜੀ ਨਾਲ ਏਦਾਂ ਗੱਲਾਂ ਕਰਦੀਆਂ ਪਿਆਰ ਦੀਆਂ। ਤੇ ਤੂੰ ਉਹਨਾਂ ਕੋਈ ਭੈਣਾ ਸਿੱਖ ਲੈਂਦੀ ਵੀ ਤੇਰੀਆਂ ਭਰਜਾਈਆਂ ਇੰਨੀਆਂ ਚੰਗੀਆਂ ਵਾ, ਤੇ ਮੈਂ ਵੀ ਚੱਲ ਆਪਣੇ ਦੇਰ ਜੇਠ ਨੂੰ ਗਾੜੀ ਏਦਾਂ ਕਰਾਂ।
ਤੇ ਇਤਫਾਕ ਤੇ ਤਾਂ ਹੀ ਰਹਿੰਦਾ ਨਾ ਜੇ ਭਰਾ ਭਰਾ ਨੂੰ ਕਸਾਰ ਨਾ ਲਾਵੇ। ਤੁਸੀਂ ਤੇ ਫਿਰ ਸਿੱਧਾ ਹੁਣ 25,000 ਠੇਕਾ ਕਹਿ ਜੇ ਭਰਾ ਨੇ 50,000 ਕਿਹਾ, ਬਾਹਰ 80 80 ਚੱਲਣ ਦਿਆ ਵਾ, ਤੇ ਤੁਸੀਂ 50,000 ਹੀ ਰਹਿਣ ਦਿਓ।
ਹਾਏ, 80 ਆਖਿਆ ਤਾਂ ਤੂੰ ਕਿਤੇ ਬਿਲਕੁਲ ਹੀ ਮੈਨੂੰ ਹੌਲ ਪਾਤਾ ਵਾ।
ਤੇ ਤੁਸੀਂ ਪਤਾ ਤੇ ਕਰਕੇ ਵੇਖੋ ਬਾਹਰ ਕਿੰਨਾ ਠੇਕਾ ਚੱਲਣ ਦਿਆ।
ਕੋਈ ਗੱਲ ਨਹੀਂ, ਹੁਣ ਵੇਖ ਤੇਰਾ ਬੰਦਾ ਬਾਹਰ, ਕਮਾਈ ਵੱਖਰੀ ਉਹਦੀ, ਠੇਕੇ ਦੇ ਪੈਸੇ ਉਹਦੇ ਵੱਖਰੇ। ਤੇਰਾ ਪੁੱਤ ਹੁਣ ਪੜ੍ਹਨ ਡਿਆ, ਸਭ ਕੁਝ ਕਰਨ ਡਿਆ, ਉਹਨੇ ਤਾਂ ਸਾਡੇ ਮੁੰਡੇ ਤੋਂ ਅੱਗੋਂ ਸਗੋਂ ਕਮਾਉਣ ਡਿਆ ਪੈਣਾ ਵਾ। ਚਲੋ ਮਹਾਰਾਜ ਰੱਖੇ ਤੁਸੀਂ, ਤੁਹਾਡੇ ਕੋਲ ਫੇਰ ਵਾਧੂ ਪੈਸੇ ਹੋ ਜਾਣੇ ਆ। ਤੇ ਸਾਡੇ ਦਾ ਤੇ ਜੇ ਵਿਚਾਰੇ ਦਾ ਕਿਤੇ ਪਾਸਪੋਰਟ ਨਹੀਂ ਬਣਿਆ, ਕਿਤੇ ਕੋਈ ਕੰਮ ਨਹੀਂ ਕਰਦਾ, ਤੇ ਸਾਡੇ ਕੋਲ ਪੈਸੇ ਕਿੱਥੋਂ ਆ ਜਾਣੇ ਆ?
ਤੇ ਪਾਸਪੋਰਟ ਦੀਦੀ ਤੁਸੀਂ ਬਣਾਉਣਾ ਵਾ, ਉਹ ਹੋਰ ਤਾਂ ਨਹੀਂ ਕਿਸੇ ਨੇ ਬਣਾ ਕੇ ਦੇ ਦੇਣਾ।
ਉਹ ਤੇ ਚਲੋ ਕਰਾਂਗੇ ਹੱਥੋਂ ਜੋ ਹੋਊਗਾ, ਜੋ ਸਾਡੇ ਪੁੱਤ ਦੇ ਕਰਮਾਂ 'ਚ ਹੋਊਗਾ ਤੇ ਮਿਲ ਹੀ ਜਾਣਾ ਵਾ। ਪਰ ਮੈਂ ਤੇ ਨਾ ਜਿੱਦਾਂ ਆਈ ਸੀ ਨਾ ਹੰਮੇ ਦਾਵੇ ਨਾ, ਪਰ ਤੂੰ ਨਹੀਂ ਮੇਰੀ ਸੁਣੀ ਇੱਕ ਵੀ।
ਤੇ ਸੁਣਨੀ ਕੀ, ਸੁਣਨ ਵਾਲੀ ਗੱਲ ਹੋਵੇ ਤੇ ਮੈਂ ਸੁਣਾ।
ਮੇਰਾ ਸੁਣਾ ਦੇ ਦੀ ਫਿਰ ਰਣਜੋਤ ਨੂੰ।
ਦੇ ਦੂੰਗੀ ਸੁਣਾ ਮੈਂ। ਕਮਾਲ ਹੀ ਕਰੀ ਜਾਂਦਾ ਵਾ। ਜੇ ਉਹਨੇ 50,000 ਕਿਹਾ ਵੀ ਮੇਰਾ ਭਰਾ ਵਾ, ਮੈਂ 50,000 ਹੀ ਲੈਣਾ ਵਾ, ਤੇ ਇਹ ਗਾਂਹ ਹੋਰ 25,000 ਨੂੰ ਕਹਿਣ ਦੇ ਵੀ 25,000। ਭਰਾਵਾਂ ਵਾਲੀ ਤੇ ਫਿਰ ਕੋਈ ਗੱਲ ਹੀ ਨਾ ਹੋਈ। ਉਹੋ ਜਿਹੇ ਭਾਜੀ ਜਿਨ੍ਹਾਂ ਨੇ ਇਹਨਾਂ ਨੂੰ ਭੇਜਤਾ। ਭਾਜੀ ਸਿੱਧਾ ਭਾ ਇਹਨਾਂ ਗੱਲ ਕਰਦੇ ਨਾ ਕਰਦੇ, ਸਗੋਂ ਜਨਾਨੀਆਂ ਦੇ ਗੱਲਾਂ ਦੇ ਵਿੱਚ।
ਹੱਦ ਹੀ ਹੋ ਗਈ ਆ।
ਕਰਦੀ ਏ ਬਕਵਾਸ ਕਰਦੀ ਏ ਕਹਿਰਾਂ ਦਾ।
ਕੀ ਹੈ ਡੈਡੀ?
ਕੋ ਨਹੀਂ ਹੋਣਾ, ਹੋਣਾ ਕੀ ਆ।
ਮੰਮੀ ਤੁਹਾਡੇ ਵੱਲ ਗਏ ਸੀ?
ਆਹ ਗਈ ਮੇਰੇ ਵੱਲ।
ਹਾਂ।
ਮੇਰਾ ਬੀਪੀ ਘਟਾਉਣ।
ਅੱਛਾ, ਕਿਉਂ, ਕੀ ਹੋ ਗਿਆ ਵਾ?
ਹੁਣ ਚੱਲ ਗਈ ਠੇਕਾ ਘਟਾਉਣ ਉਧਰ।
ਉਹਨਾਂ ਘਰ ਜਾਣ ਕੀ ਗੱਲ ਕਰਨ ਚਾਚੇ ਘਰ?
ਆਹ ਉਹਨੂੰ ਨਾ ਉਧਰ ਘਲਾਇਆ ਕਰ, ਜੇ ਮੈਂ ਉਧਰ ਬੈਠਾ ਨਾ ਉਹਨੂੰ ਕਹਿ ਤੂੰ ਇੱਥੇ ਬਹਿ ਜਾ।
ਹਾਂ। ਮੈਨੂੰ ਪੁੱਛਣ ਸੀ ਮੰਮੀ ਕਿ ਤੇਰਾ ਡੈਡੀ ਕਿੱਥੇ? ਮੈਂ ਉਹ ਉੱਥੇ ਬੈਠਾ ਨਾ, ਡੈਡੀ ਹੋਰ ਕਿੱਥੇ ਹੋਣਾ?
ਕੀ ਕਹਿੰਦੀ ਸੀ?
ਆਂਦੀ ਤੇਰਾ ਡੈਡੀ ਕਿੱਥੇ ਆ?
ਤੇ ਡੈਡੀ ਨਾਲ ਲਾਵਾਂ ਲੈਣੀਆਂ ਉਹਨੇ ਹੁਣ।
ਲਈਆਂ ਤਾਂ ਹੈਗੀਆਂ ਵਾ।
ਉਹੋ ਹੀ ਨਾ, ਐਵੇਂ ਸਿਰ ਖਾਂਦੀ ਰਹਿੰਦੀ ਏ ਜਾ ਕੇ।
ਤੇ ਗੁੱਸੇ ਤੇ ਗਈ ਮੰਮੀ ਉਧਰ?
ਗੁੱਸੇ 'ਚ ਗਈ ਆਂਦੀ ਤੂੰ ਨਹੀਂ ਕਹਿਣਾ ਠੇਕੇ ਦਾ ਉਹਨਾਂ ਨੂੰ, ਮੈਂ ਜਾਨੀ ਆ ਸਿਆਣੀ ਹੱਥੀਂ। ਹੁਣ ਸਿਆਣੀ ਹੱਥੀਂ ਗਈ ਓ ਠੇਕਾ ਘਟਾਉਣ, ਘਟਾ ਲੈ ਠੇਕਾ।
ਹਾਂ। ਅੱਛਾ। ਚਾਚਾ ਤੇ ਮੇਰੇ ਨਾਲ ਘਰ ਹੈ ਨਹੀਂ ਆ, ਮੈਂ ਜਾਂਦਾ ਵੇਖਿਆ ਸੀ ਗੱਡੀ ਤੇ।
ਕਿੱਥੇ
ਪਤਾ ਨੀ ਕਿੱਥੇ ਗਿਆ, ਮੈਂ ਵੇਖਿਆ ਹੀ ਜਾਂਦਾ ਗੱਡੀ ਤੇ।
ਕਰਨੀਗਾ ਮੁੜ ਆਊਗੀ ਫਿਰ ਬਰੰਗ ਲਫਾਫੇ ਵਾਂਗੂ ਫਿਰ ਕੇ,
ਨਹੀਂ। ਨਹੀਂ, ਚਾਚੀ ਹੋਈ ਨਾ, ਚਾਚੀ ਨੇ ਡਹਿ ਪੈਣਾ ਉਹਨੇ ਵੇਖੀ।
ਫਿਰ ਆਡਾ ਲਾ ਕੇ ਪੱਕਾ ਆਊਗੀ। ਜਾ ਵੇਖ ਲਈ, ਪੱਕਾ ਇਹਨੇ ਆਡਾ ਲਾਉਣਾ ਵੇਖੀ ਉਹਦੇ ਨਾਲ।
ਆਹ। ਹੂੰ।
ਤੇ ਚਾਚਾ ਤੇਰਾ ਹੁੰਦਾ ਫਿਰ ਵੀ ਕੋਈ ਥੋੜੀ ਬਹੁਤੀ ਸ਼ਰਮ ਕਰਦੀ।
ਚੱਲ।
ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਅਸੀਂ ਦੋਵੇਂ ਭਰਾ ਭਰਾ ਵਾਂ ਤੇ ਕਿਉਂ ਸਾਡੇ 'ਚ ਫਿੱਕ ਪਾਉਣ ਡਈ ਆ।
ਹਾਂਜੀ। ਹਾਂ।
ਜੇ ਸਾਡੇ 'ਚ ਫਿੱਕ ਪਈ ਤੇ ਤੁਹਾਡੀ ਤੇ ਉਹਨਾਂ ਦੀ ਗਾੜੀ ਨਿਆਣਿਆਂ ਦੀ ਫਿੱਕ ਪਈ ਰਹਿਣੀ ਆ।
ਹਾਂ।
ਹੈਂ, ਕਿਤੇ ਵਾਧਾ ਕਿਤੇ ਘਾਟਾ, ਕਈ ਗੱਲਾਂ ਹੁੰਦੀਆਂ, ਪੈੜੀਆਂ ਇੱਥੇ ਦੀਆਂ ਇੱਥੇ ਰਹਿ ਜਾਣ, ਠੇਕੇ ਵੱਧਦੇ ਰਹਿੰਦੇ ਘਟਦੇ ਰਹਿੰਦੇ। ਤੂੰ ਗਾੜੀ ਉਹ ਗੱਲ ਵੀ ਠੇਕਾ ਘਟਾਉਣਾ, ਤੂੰ ਕੀ ਘਟਾਉਣਾ ਠੇਕਾ?
ਹੂੰ।
ਹੁਣ ਵੇਖ ਤੇਰੇ ਬਾਰੇ ਕਿੰਨਾ ਸੋਚਦਾ ਉਹ। ਮੈਂ ਉਹ ਕਹਿੰਦਾ ਵਾਂ ਵੀ ਕੋਈ ਬਗਾਨਾ ਬੰਦਾ ਹੋਰ ਕੋਈ ਰਿਸ਼ਤੇਦਾਰ ਸਾਡੇ ਬਾਰੇ ਸੋਚਦਾ?
ਆਹ।
ਭਰਾ ਹੀ ਆ ਮੇਰਾ ਤਾਂ ਹੀ ਸੋਚਦਾ।
ਹੂੰ।
ਹੈਂ, ਹੋਰ ਕੋਈ ਸੋਚਦਾ? ਸਾਨੂੰ ਕਿਸੇ ਨੇ ਆਖਿਆ ਆਣ ਕੇ ਵੀ ਮੈਂ ਤੁਹਾਡਾ ਮੁੰਡਾ ਬਾਹਰ ਖੜਨਾ?
ਨਹੀਂ ਨਹੀਂ, ਕਿਹਨੇ ਨਹੀਂ ਆਖਿਆ ਕਿ।
ਕਿਸੇ ਨੇ ਆਖਿਆ? ਉਹਨੇ ਫਿਰ ਵੀ ਆਖਿਆ।
ਹੂੰ।
ਭਰਾ ਦੇ ਭਰਾਵਾਂ ਦੀਆਂ ਬਾਹਾਂ ਹੁੰਦੇ ਆ, ਜਾਨ ਪੈ ਜਾਂਦੀ ਆ।
ਹਾਂਜੀ। ਹਾਂ।
ਠੀਕ ਨੀ?
ਹਾਂਜੀ।
ਅੱਗੇ ਇਹ ਹੁੰਦਾ ਸੀ ਵੀ ਭਰਾ ਭਰਾ ਕਿਤੇ ਲੜਦੇ ਹੋਣੇ ਨਾ ਤੇ ਲੋਕਾਂ ਨੇ ਛਡਾਉਣਾ, ਲੋਕ ਛਡਾਉਂਦੇ ਹੁੰਦੇ ਸੀ ਗਾਂਹ ਭੱਜ ਕੇ, ਨਾ ਬਈ ਤੁਸੀਂ ਦੋਵੇਂ ਭਰਾ ਭਰਾ ਵਾਂ।
ਹਾਂ।
ਸਿਆਣੇ ਦੀਆਂ ਕਹਾਵਤਾਂ ਬਣੀਆਂ ਪੁੱਤ। ਹੁਣ ਅੱਜ ਕੱਲ੍ਹ ਕਿੱਦਾਂ ਦਾ ਜ਼ਮਾਨਾ ਆ ਗਿਆ, ਭਰਾ ਭਰਾ ਲੜਦੇ ਹੋਣ ਤੇ ਲੋਕੀ ਵੀਡੀਓ ਬਣਾਉਂਦੇ ਆ, ਛਡਾਉਂਦੇ ਨਹੀਂਗੇ, ਹੋਰ ਪੰਪ ਦਿੰਦੇ ਆ।
ਹੂੰ, ਹੋਰ ਪੰਪ ਦਿੰਦੇ ਆ।
ਤੇ ਮੈਂ ਤਾਂ ਨਾ ਵੀ ਆਪਾਂ ਕਿਉਂ ਐਵੇਂ ਨਿੱਕੀਆਂ ਮੋਟੀਆਂ ਗੱਲਾਂ ਤੋਂ ਬੋਲਣਾ, ਬੁਲਾਰੇ ਕਰਨੇ ਤੇ ਨਾਲੇ ਪਿਛਾਂਹ ਹਟਣਾ, ਆਪ ਵੀ ਸੜਨਾ ਤੇ ਉਹਨਾਂ ਨੂੰ ਵੀ ਸਾੜਨਾ।
ਹੂੰ। ਹੂੰ।
ਪਰ ਇਹ ਹਟਦੀ ਨਹੀਂ ਤੇ।
ਹੂੰ।
ਆਹ ਪੀ
ਉੱਥੇ ਚੰਗੇ ਹੁਣ ਡਈ ਹੋਣੀ ਵੇ।
ਨਾ ਪੀ ਕੇ ਆਊਗੀ ਕੌਫੀ ਹੁਣ ਉਹਨਾਂ ਕੋ।
ਚਾਚੀ ਨੇ ਕਾਫੀ ਕਿੱਥੋਂ ਦੇਣੀ ਸੀ?
ਉਹ ਓਹੋ, ਪੀਣ ਦੀ ਥੋੜਾ ਗੱਲ ਕਰਦਾ ਵਾਂ
ਹਾਂ।
ਵੀ ਕੋਈ ਨਾ ਕੋਈ ਸੁਣ ਕੇ ਆਊਗੀ, ਹੋਰ ਉਥੇ ਕੌਫੀ ਦਿਆ ਲੱਭਣ।
ਉਹ ਤੇ ਸੌਣਾ ਹੀ ਆ।
ਤੂੰ ਕੀ ਡਿਆ ਵੇਖਣ?
ਕੌਣ ਓਦਾਂ ਗੇਮ ਡਿਆ ਖੇਡਣ ਫੋਨ ਤੇ।
ਓਏ ਉਹ ਜਿਹੜਾ ਮੇਲਾ ਆਉਂਦਾ ਹੁੰਦਾ ਵਾ ਕਿਸਾਨਾਂ ਦਾ, ਉਹ ਕਦੋਂ ਆਉਣਾ?
ਹਾਂ।
ਕਿਹੜੇ ਮਹੀਨੇ? ਸਤੰਬਰ ਚ ਆਉਂਦਾ ਹੁੰਦਾ ਵਾ।
ਵੇਨਾ ਵੇਨਾ ਸਰਚ ਕਰਕੇ।
ਆ ਗਏ ਜੇ?
ਆਹ ਤਾਂ ਬੜੇ ਚਿਰ ਦਾ ਮੈਂ।
ਤੇ ਉਹ ਭਰਜਾਈ ਆਈ ਸੀ ਤੁਹਾਡੀ ਅੱਜ।
ਮੈਨੂੰ ਤਾਂ ਦਿਖੀ ਨਹੀਂ ਕਿਤੇ।
ਪਹਿਲਾਂ ਆਈ ਸੀ ਤੁਹਾਡੇ ਤੋਂ।
ਅੱਛਾ, ਕਿੱਧਰ ਆਈ?
ਤੇ ਠੇਕੇ ਦੀ ਗੱਲ ਕਰਨ।
ਠੇਕੇ ਦੀ?
ਹੋਰ।
ਮਤਲਬ ਤੂੰ ਵਧਾਉਣ ਨੂੰ ਕਹਿ ਤਾ ਉਹਨਾਂ ਨੂੰ?
ਮੈਂ ਨਹੀਂ ਕਿਸੇ ਨੂੰ ਵਧਾਉਣ ਨੂੰ ਕਿਹਾ।
ਹੂੰ।
ਹਾਂ, ਤੇ ਤੁਸੀਂ ਕੀਤੀ ਨਹੀਂ ਗੱਲ?
ਮੈਂ ਕੱਲ ਤੈਨੂੰ ਕਿਹਾ ਸੀ, ਮੈਂ ਤਾਂ ਕਰਨੀ ਨਹੀਂ।
ਪਾਣੀ ਦਾ ਕਿਹਾ ਸੀ ਨਾ ਉਹਨਾਂ ਨੂੰ।
ਕੀ?
ਵੀ ਪਾਣੀ ਨਹੀਂ ਪਾਇਆ ਸਾਡੀਆਂ ਪੈਲੀਆਂ 'ਚ।
ਆਹੋ, ਉਹ ਤਾਂ ਐਸ ਬਹਿ ਕੇ ਗੱਲ ਹੋਈ, ਮੈਨੂੰ ਕਿਹਾ ਵੀ, ਮੈਂ ਕਿਹਾ ਤੁਸੀਂ ਪੈਲੀ ਕਿਉਂ ਨਹੀਂ ਪਾਉਂਦੇ ਪੈਲੀ 'ਚ?
ਆਹ ਤੇ ਉਹ ਕਹਿੰਦੀ ਠੇਕੇ ਦੀ ਗੱਲ ਨਹੀਂ ਹੋਈ ਤੇ ਫਿਰ ਪੈਲੀ 'ਚ ਪਾਣੀ ਕਿੱਦਾਂ ਪਾਉਣਾ ਵਾ? ਤੇ ਕਹਿੰਦੀ ਠੇਕਾ ਕਹਿੰਦੇ ਸਾਨੂੰ
ਠੇਕਾ ਤੇ ਜੋ ਪਹਿਲਾਂ ਗੱਲ ਚੱਲਦਾ ਉਹੀ ਚੱਲਣਾ।
ਆਹ 50,000 ਚੱਲਣਾ ਨਾ। ਤੇ ਉਹ ਕਹਿੰਦੀ ਵੀ ਅਸੀਂ 25,000 ਦੇਣਾ ਵਾ।
ਆਹੋ। 25,000?
ਆਹੋ, ਕਹਿੰਦੀ ਭਰਾ ਤੇ ਉਦਾਂ ਭਰਾਵਾਂ ਨੂੰ ਪੈਲੀਆਂ ਦੇ ਦਿੰਦੇ ਆ ਤੇ ਅਸੀਂ 25,000 ਠੇਕਾ ਦੇਣਾ ਵਾ।
ਕਮਾਲ ਹੋਈ ਪਈ ਉਹਨਾਂ ਲਈ। ਤੇ ਤੂੰ ਕੀ ਕਿਹਾ?
ਮੈਂ ਕੀ ਕਹਿਣਾ ਸੀਗਾ, ਮੈਂ ਤੇ ਫਿਰ ਸੁਣ ਕੇ ਹੈਰਾਨ ਵੀ 25,000 ਵੀ ਕੋਈ ਠੇਕਾ ਹੁੰਦਾ ਵਾ। ਮੈਂ ਪੈਲੀ ਕਹਿੰਦੀ ਮੈਂ ਵੀ ਪੈਲੀਆਂ ਏਦਾਂ ਥੋੜੀ ਦਿੱਤੀਆਂ ਜਾਂਦੀਆਂ ਕਿਸੇ ਨੂੰ, ਭਾਵੇਂ ਜਿੰਨਾ ਮਰਜ਼ੀ ਕਿਸੇ ਕੋਲ ਹੋਵੇ।
ਹਾਂ, ਮੈਂ ਕਰ ਲੂੰਗਾ ਆਪੇ ਵੀਰ ਨਾਲ ਗੱਲ।
ਹਾਂ, ਚਲੋ ਕਰ ਲਿਓ ਫਿਰ।
ਆਹ, ਇੰਨਾ ਠੇਕਾ ਥੋੜ੍ਹੀ ਘੱਟ ਹੋਣਾ।
ਹਾਂ, ਵੇਖ ਲਿਓ, ਤੁਸੀਂ ਉਹਨਾਂ ਦੇ ਜ਼ਿਆਦਾ ਬਣੇ ਸੀਗੇ।
ਚਲੋ ਕੋਈ ਨਹੀਂ ਹੋਊਗਾ ਫਿਰ, ਮੈਨੂੰ ਪਤਾ ਵੀ ਬਚਦਾ ਕੱਖ ਨਹੀਂ, ਚਲੋ 5-7 ਹਜ਼ਾਰ ਘੱਟ ਕਰ ਲਾਂਗੇ, ਪਰ ਇੰਨਾ ਥੋੜ੍ਹੀ ਕਰ ਲੈਣਾ।
ਚਲੋ ਤੁਹਾਡੀ ਮਰਜ਼ੀ, ਜਿੱਦਾਂ ਕਰਨਾ ਕਰੋ।
ਕੋਈ ਨਹੀਂ, ਮੈਂ ਕਰ ਲੂੰਗਾ ਗੱਲ।